ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਆ ਹਾ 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 ਬੱਲੇ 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 ਬੱਲੇ, ਜੈ ਹਿੰਦ ਜੀ ਚੌਹਾਨ ਸਾਹਿਬ, ਜੈ ਹਿੰਦ ਜੀ, ਵਾਹ
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ। ਬੈਠੋ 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 ਚੌਹਾਨ ਸਾਹਿਬ।
ਬੈਠੋ ਜੀ, ਬੈਠੋ, ਬਹਿ ਗਏ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਰੌਣਕਾਂ ਲਾਤੀਆਂ।
ਹੋਰ ਸੁਣਾਓ?
ਹਾਂ ਵਧੀਆ ਜੀ, ਬਹੁਤ ਵਧੀਆ ਹਾਲ ਚਾਲ ਆ, ਤੁਸੀਂ ਸੁਣਾਓ?
ਮੈਂ ਵੀ ਬਹੁਤ ਵਧੀਆ ਜੀ, ਠੀਕ ਹੈ।
ਚਲੋ ਵਧੀਆ ਹੀ ਚਾਹੀਦਾ। ਡਾਕਟਰ ਸਾਹਿਬ ਆਏ ਆ ਹੈਂ।
ਹਾਂ ਬਿਲਕੁਲ ਆਇਆ ਜੀ, ਪਿੰਡ 'ਚ ਆ ਰਹੇ ਸੀ, ਪਹੀ ਤੇ ਤੁਰੇ।
ਅੱਛਾ ਅੱਛਾ,
ਮੈਂ ਕਿਹਾ ਵੀ ਡਾਕਟਰ ਸਾਹਿਬ ਨੂੰ ਪੁੱਛਿਆ ਬੈਠਕ, ਕਹਿੰਦੇ ਬੈਠਕ 'ਚ ਜਾਣਾ।
ਹਾਂ
ਮੈਂ ਕਿਹਾ ਚਲੋ ਨਾਲ ਹੀ ਚੱਲਦਾ।
ਇਹ ਇਹ ਜਿਹੜਾ ਪਿੰਡਾਂ 'ਚ ਹੀ ਦੱਸ ਸਕਦੇ ਵੀ ਮੈਂ ਨਾਲ ਚੱਲਦਾ, ਸ਼ਹਿਰਾਂ 'ਚ ਨਹੀਂ। ਟਾਈਮ ਹੀ ਨਹੀਂ ਹੁੰਦਾ ਜੀ ਕਿਸੇ ਕੋਲ,
ਬਿਲਕੁਲ ਹੈ ਜੀ,
ਅੱਗੇ ਪੁੱਛ ਲਓ,
ਅੱਗੋਂ ਪੁੱਛ ਲਓ।
ਬਿਲਕੁਲ।
ਜਾਣਦੇ ਹੋ ਡਾਕਟਰ ਸਾਹਿਬ ਨੂੰ?
ਆ ਤੂੰ ਨਹੀਂ ਦੇਖੋ, ਜਾਣਦਾ ਤੇ ਮੈਂ ਇਹਨਾਂ ਨੂੰ ਹੈ, ਮੈਂ ਮਿਲਿਆ ਵੀ ਹੋਇਆ, ਪਰ ਪੂਰੀ ਜਾਣ ਪਛਾਣ
ਹਾਂ, ਅੱਛਾ ਅੱਛਾ। ਲਓ ਜੀ, ਲਓ ਲਓ, ਇਹ ਨੇ ਡਾਕਟਰ ਸਤਵਿੰਦਰ ਸਿੰਘ ਸੰਧੂ ਜੀ,
ਜੀ ਜੀ
ਸਤਿ ਸ਼੍ਰੀ ਅਕਾਲ।
ਬਲਾਕ ਖੇਤੀਬਾੜੀ ਅਫਸਰ ਨੇ ਇਹ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ ਨਾ, ਉਹਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ
ਜੀ ਸੇਵਾਵਾਂ ਨਿਭਾ ਰਹੇ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਆਇਆਂ ਨੂੰ ਡਾਕਟਰ ਸਾਹਿਬ
ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹੂੰ
ਹੈ ਡਾਕਟਰ ਸਾਹਿਬ ਨਾਲ ਕਰਦੇ ਆ ਫਿਰ ਗੱਲ,
Thank you ਜੀ।
ਬਿਲਕੁਲ ਜੀ, ਬਿਲਕੁਲ ਆਇਆ, ਇਹਨਾਂ ਦਾ ਲਾਹਾ ਲਵਾਂਗੇ ਅੱਜ।
ਲਵਾਂਗੇ ਲਵਾਂਗੇ ਕਿਉਂ ਨਾ। ਦੇਖੋ ਸੁਚੱਜੇ ਤੌਰ ਤੇ ਆਪ ਚੱਲ ਕੇ ਆਏ ਹੈ ਨਾ, ਅਸੀਂ ਸੱਦਾ ਭੇਜਿਆ ਸੀ, ਆਏ ਆ, ਤੇ ਲਾਹਾ ਤੇ ਲੈਣਾ ਬਣਦਾ ਆ, ਹੈ ਨਾ।
ਹਾਂ ਹਾਂ ਹਾਂ, ਬਿਲਕੁਲ ਬਣਦਾ ਜੀ, ਬਣਦਾ ਬਣਦਾ। ਹਾਂ
ਤੇ ਦੂਜੀ ਗੱਲ ਇਹ ਆ ਚੌਹਾਨ ਸਾਹਿਬ ਜੀ, ਅੱਜ ਕੱਲ੍ਹ ਨਾ ਮੈਂ ਵੇਖਿਆ ਆ ਪੜ੍ਹਾਈ ਤੇ ਬਹੁਤ ਹੋ ਗਈ, ਬੱਚੇ ਬਹੁਤ ਪੜ੍ਹਦੇ ਆ,
ਹੂੰ ਬਿਲਕੁਲ। ਹੂੰ
ਬਿਲਕੁਲ।
ਹੈ ਨਾ, ਤੇ ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਜ਼ਿੰਦਗੀ ਦੇ ਵਿੱਚ, ਪੜ੍ਹ ਪੜ੍ਹਨ ਦੇ ਵਿੱਚ ਸਿਲੇਬਸ ਨਵੇਂ ਆ ਗਏ, ਸਬਜੈਕਟ ਨਵੇਂ ਆ ਗਏ, ਹੈਂ ਜੀ, ਤਰੱਕੀ ਬਹੁਤ ਹੋ ਗਈ।
ਉਹ ਮਹਾਰਾਜ ਕਹਿਣਾ ਕੀ ਚਾਹੁੰਦੇ ਹੋ?
ਬਿਲਕੁਲ।
ਕਹਿਣਾ ਮੈਂ ਇਹ ਚਾਹੁੰਦਾ ਹਾਂ ਵੀ ਜਦੋਂ ਅਸੀਂ ਕਿਸੇ ਨਾਲ ਕੂਨੇ ਆ ਨਾ, ਜਦੋਂ ਅਸੀਂ ਕਿਸੇ ਨਾਲ ਬੋਲਦੇ ਆ, ਉਦੋਂ ਕਈ ਵਾਰੀ ਕੁਝ ਇਹੋ ਜਿਹੇ ਲਫ਼ਜ਼ ਅਸੀਂ ਸਿੱਧੇ ਉਹਦੇ ਮੂੰਹ ਤੇ ਮਾਰ ਦਿੰਨੇ ਆ ਵੀ ਅਗਲਾ ਉਦੋਂ ਤੁਹਾਨੂੰ ਭਾਵੇਂ ਕੁਝ ਕਵੇ ਨਾ ਕਵੇ, ਬਾਅਦ ਚੋਂ ਸੋਚਦਾ।
ਹਾਂ ਹਾਂ, ਓਹੋ, ਅੱਛਾ ਅੱਛਾ ਅੱਛਾ, ਮੈਂ ਸਮਝ ਗਿਆ। ਬਾਅਦ ਚ ਬਹੁਤ ਜ਼ਿਆਦਾ ਉਹ ਫਿਰ ਸੋਚਦਾ ਜੀ,
ਹਾਂ ਹਾਂ, ਉਹ ਜਿਵੇਂ ਕਿਸੇ ਨੇ ਕਿਹਾ ਨਾ ਵੀ ਕਾਕਾ ਪਹਿਲੇ ਤੋਲੋ ਫੇਰ ਬੋਲੋ, ਕਹਿੰਦਾ ਫੇਰ ਤਕੜੀ ਵਟਾ ਲੈ ਦਿਓ।
ਫੇਰ ਬੋਲੋ। ਉਹਨੂੰ ਇਹ ਨਹੀਂ ਪਤਾ ਵੀ ਇਹ ਤੱਕੜੀ ਵਾਲਾ ਤੋਲੋ ਨਹੀਂ ਹੈਗਾ, ਇਹ ਤਾਂ ਐ ਵੀ ਸੋਚ ਕੇ ਬੋਲੋ ਵੀ ਕੀ ਬੋਲਣਾ, ਮੂਹਰਲੇ ਬੰਦੇ ਨੂੰ ਫੀਲ ਨਾ ਹੋਵੇ, ਉਹਨੂੰ ਫੀਲ ਨਾ ਹੋਵੇ ਸੋ ਪਰ ਅੱਜ ਕੱਲ੍ਹ ਮਿੱਠਾ ਸਿੰਘ ਜੀ ਪਤਾ ਨਹੀਂ ਦੁਨੀਆ ਕਿੱਧਰ ਨੂੰ ਤੁਰ ਪਈ ਆ, ਠਾਹ ਸੋਟਾ, ਸੋਚਣਾ ਸੋਚਣਾ ਕੁਛ ਨਹੀਂ ਅਸੀਂ, ਠਾਹ ਸੋਟਾ।
ਹਾਂ ਹਾਂ, ਫੀਲ ਨਹੀਂ, ਸਭ ਤੋਂ ਵੱਡੀ ਗੱਲ ਇਹ ਇਹ ਕੋਈ ਅੱਜ ਦੀ ਗੱਲ ਨਹੀਂ, ਕਹਾਵਤ ਬੜੀ ਪੁਰਾਣੀ ਆ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸੀ ਹੋਈ ਆ।
ਹੂੰ ਹੂੰ
ਇਹ ਉਦੋਂ ਦੀ ਲਾਗੂ ਹੁੰਦੀ ਆ। ਹੁਣ ਤੇ ਸਮੱਸਿਆ ਹੋਰ ਬੜੀ ਵੱਡੀ ਪੈ ਗਈ ਆ ਨਾ ਵੀ ਭਾਸ਼ਾ ਦਾ ਗਿਆਨ ਨਹੀਂ ਹੈਗਾ ਸਾਡੇ ਬੱਚਿਆਂ ਨੂੰ।
ਬਿਲਕੁਲ।
ਹਾਂ ਬਿਲਕੁਲ ਬਿਲਕੁਲ, ਭਾਸ਼ਾ ਦਾ ਗਿਆਨ ਨਹੀਂ ਆ। ਰੋਜ਼ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਸਿੱਧਾ ਹੀ ਹੋਈ ਜਾਂਦੇ ਇੱਕ ਦੂਜੇ ਨੂੰ।
ਹਾਂ ਹਾਂ, ਤੁਸੀਂ ਦੇਖੋ ਸਾਡੇ ਵੇਲਿਆਂ 'ਚ ਕੋਈ ਵੀ ਪ੍ਰਾਹੁਣਾ ਆਣਾ, ਚਾਚਾ ਜੀ ਹੈ ਨਾ,
ਜੀ
ਬਿਲਕੁਲ।
ਮਾਸੀ ਜੀ, ਭੂਆ ਜੀ, ਹੈ ਨਾ।
ਜੀ,
ਹੁਣ ਜੀ ਕਹਿੰਦੇ ਨਹੀਂ ਕੋਈ।
ਟਾਈਮ ਹੀ ਨਹੀਂ ਹੈਗਾ ਜੀ ਕਹਿਣ ਦਾ, ਹੁਣ ਭੂ ਹੀ ਆ ਗਿਆ ਸਿੱਧਾ,
ਹਾਂ ਹਾਂ, ਬਿਲਕੁਲ ਬਿਲਕੁਲ, ਭੂਆ ਆਈ ਆ।
ਭੂਆ ਹੀ ਆ।
ਹਾਂ, ਨਹੀਂ ਦੇਖੋ ਗੱਲ ਇਹ ਹੁੰਦੀ ਹੈ, ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਡੇ ਸੰਸਕਾਰ ਦਰਸਾਉਂਦੀਆਂ।
ਬਿਲਕੁਲ ਜੀ ਬਿਲਕੁਲ, ਸਾਡੇ ਬਜ਼ੁਰਗਾਂ ਨੇ
ਸਾਡੇ ਕੋਲ ਆਪਣੇ ਕੋਲ ਹੁਣ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਸਿਖਾਈਏ,
ਨਹੀਂ ਸਰ, ਇਹ ਜ਼ਰੂਰ ਸਾਨੂੰ ਟਾਈਮ ਦੇਣਾ ਪਊ ਬੱਚਿਆਂ ਨੂੰ,
ਬਿਲਕੁਲ ਜੀ।
ਦੇਣਾ ਪਏ ਔਰ ਬੱਚਿਆਂ ਨੂੰ ਟਾਈਮ ਕੱਢਣਾ ਪਏ।
ਕਿਉਂਕਿ ਕੱਢਣਾ ਪਊਗਾ ਜੀ, ਇਹ ਤਾਂ ਬਹੁਤ ਜ਼ਰੂਰੀ ਹੈ।
ਇਹ ਸਾਰੀਆਂ ਚੀਜ਼ਾਂ ਖਾ ਲਈਆਂ ਟੈਲੀਫੋਨ ਨੇ, ਆ ਮੋਬਾਈਲ ਨੇ,
ਹੂੰ
ਹਾਂ ਬਿਲਕੁਲ।
ਹੈ ਨਾ। ਇਸ ਲਈ ਇਹ ਚੀਜ਼ਾਂ ਸਿਖਾਉਣ ਲਈ ਜਿਹੜਾ ਨਾ ਸਾਨੂੰ ਆਪਣੇ ਬੱਚਿਆਂ ਦੇ ਕੋਲ ਬੈਠਣਾ ਪਏਗਾ, ਉਹਨਾਂ ਨੂੰ ਦੱਸਣਾ ਪਏਗਾ ਵੀ ਅਲਫਾਜ਼ ਉਹ ਬੋਲੋ ਜਿਹੜਾ ਦੂਜੇ ਨੂੰ ਚੁਭੇ ਨਾ, ਯਾਨੀ ਕਿ ਪਹਿਲੇ ਤੋਲੋ।
ਬਿਲਕੁਲ ਜੀ, ਚੁੱਭੇ ਨਾ ਫੇਰ ਬੋਲੋ।
ਫੇਰ ਬੋਲੋ, ਬਿਲਕੁਲ ਜੀ।
ਭਾਅ ਆ ਜੀ ਮੰਡੀਆਂ ਦੇ।
ਆ ਮੈਂ ਦੇਖ ਲਿਆ ਤੁਸੀਂ ਚੱਕ ਲਏ ਭਾ, ਤੇ ਸੁਣਾ ਦਿਓ ਫਿਰ।
ਲਓ ਜੀ ਆਪਣਾ ਚੌਹਾਨ ਸਾਹਿਬ ਜੀ, ਆਲੂ ਜਿਹੜਾ ਜਲੰਧਰ ਵਿਕਿਆ ਸੱਤ ਸੌ ਰੁਪਈਏ ਕੁਇੰਟਲ, ਖੰਨਾ ਭਾਰਿਆ ਪੰਦਰਾਂ ਸੌ ਰੁਪਈਏ, ਲੁਧਿਆਣਾ ਗਿਆਰਾਂ ਸੌ ਰੁਪਈਏ, ਪਟਿਆਲਾ ਤੇ ਮਾਨਸਾ ਅਠਾਰਾਂ ਸੌ ਰੁਪਈਏ ਤੇ ਫਿਰੋਜ਼ਪੁਰ ਦੋ ਹਜ਼ਾਰ ਰੁਪਈਏ।
ਜੀ ਜੀ ਜੀ। ਹੂੰ ਹੂੰ ਜੀ।
ਪਿਆਜ਼ ਅੱਜ ਵਿਕਿਆ ਜਲੰਧਰ ਸੈਂਤੀ ਸੌ ਰੁਪਈਏ, ਖੰਨਾ ਪੈਂਤੀ ਸੌ ਰੁਪਈਏ, ਲੁਧਿਆਣਾ ਛੱਤੀ ਸੌ ਰੁਪਈਏ, ਪਟਿਆਲਾ ਭਾਅ ਮਿਲਿਆ ਜੀ ਉਣੰਜਾ ਸੌ ਰੁਪਈਏ ਕੁਇੰਟਲ ਪਿਆਜ਼, ਮਾਨਸਾ ਪੈਂਤੀ ਸੌ ਰੁਪਈਏ ਤੇ ਫਿਰੋਜ਼ਪੁਰ ਪੰਤਾਲੀ ਸੌ ਰੁਪਈਏ।
ਹੂੰ ਅੱਛਾ ਜੀ।
ਟਮਾਟਰ ਜਲੰਧਰ ਵਿਕਿਆ ਅਠਾਰਾਂ ਸੌ ਰੁਪਈਏ, ਖੰਨਾ ਪੱਚੀ ਸੌ ਰੁਪਈਏ, ਲੁਧਿਆਣਾ ਦੋ ਹਜ਼ਾਰ ਤੇ ਪੰਜਾਹ ਰੁਪਈਏ ਕੁਇੰਟਲ, ਪਟਿਆਲਾ ਦੋ ਹਜ਼ਾਰ ਰੁਪਈਏ, ਮਾਨਸਾ ਤਿੰਨ ਹਜ਼ਾਰ ਰੁਪਈਏ, ਫਿਰੋਜ਼ਪੁਰ ਪੱਚੀ ਸੌ ਰੁਪਈਏ।
ਅੱਛਾ ਜੀ।
ਤੇ ਬੈਂਗਣ ਅੱਜ ਵਿਕਿਆ ਜੀ ਜਲੰਧਰ ਛੇ ਸੌ ਰੁਪਏ ਕੁਇੰਟਲ, ਖੰਨਾ ਭਾਰਿਆ ਜੀ ਨੌ ਸੌ ਰੁਪਈਏ, ਲੁਧਿਆਣਾ ਇੱਕ ਹਜ਼ਾਰ ਪੰਜਾਹ ਰੁਪਈਏ, ਪਟਿਆਲਾ ਹਜ਼ਾਰ ਰੁਪਈਏ, ਮਾਨਸਾ ਪੱਚੀ ਸੌ ਰੁਪਈਏ ਤੇ ਫਿਰੋਜ਼ਪੁਰ ਪੈਂਤੀ ਸੌ ਰੁਪਈਏ।
ਹੂੰ ਜੀ ਜੀ।
ਘੀਆ ਅੱਜ ਵਿਕਿਆ ਜੀ ਜਲੰਧਰ ਪੰਜ ਸੌ ਰੁਪਈਏ, ਖੰਨਾ ਤੇਰਾਂ ਸੌ ਰੁਪਈਏ, ਲੁਧਿਆਣਾ ਇੱਕ ਹਜ਼ਾਰ ਰੁਪਈਏ, ਪਟਿਆਲਾ ਅੱਠ ਸੌ ਰੁਪਈਏ, ਮਾਨਸਾ ਘੀਆ ਵਿਕਿਆ ਦੋ ਹਜ਼ਾਰ ਰੁਪਈਏ ਤੇ ਫਿਰੋਜ਼ਪੁਰ ਭਾਰਿਆ ਜੀ ਉੱਨੀ ਸੌ ਰੁਪਈਏ ਕੁਇੰਟਲ ਘੀਏ ਦਾ।
ਬਿਲਕੁਲ ਜੀ ਬਿਲਕੁਲ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਹੂੰ ਜੀ ਜੀ
ਠੀਕ।
ਹੁਣ ਆਈਏ ਡਾਕਟਰ ਸਾਹਿਬ,
ਬਿਲਕੁਲ।
ਠੀਕ।
ਹੈ ਨਾ। ਡਾਕਟਰ ਸਾਹਿਬ ਦੇਖੋ ਗੱਲ ਇਹ ਹੈ ਕਿ ਮਾਹਰ ਨੇ, ਇਹਨਾਂ ਨਾਲ ਫਿਰ ਅੱਜ ਅਸੀਂ ਜਿਹੜੀ ਗੱਲ ਕਰਨੀ ਆ ਨਾ, ਉਹ ਇਹ ਆ ਚੌਹਾਨ ਸਾਹਿਬ ਵੀ ਗੰਨੇ ਦੀਆਂ ਕਿਸਮਾਂ ਦੀ ਚੋਣ ਤੇ ਗੰਨੇ ਤੋਂ ਉਤਪਾਦ ਤਿਆਰ ਕਰਨਾ।
ਹੂੰ ਪਹਿਲਾਂ ਹੀ ਸੋਚ ਕੇ ਬੈਠੇ ਹੋ
ਮੈਂ ਤੇ ਪੱਕਾ ਸੋਚਿਆ ਸੀ।
ਵੀ ਆਹੀ ਗੱਲ ਕਰਨੀ ਆ।
ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ।
ਬਿਲਕੁਲ ਬਿਲਕੁਲ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ।
ਹੂੰ
ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਸਾਡੇ ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸੰਧੂ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਦੇਣਗੇ ਜੀ।
ਡਾਕਟਰ ਸਾਹਿਬ ਜੀ, ਤਫਸੀਲ ਨਾਲ ਗੱਲਬਾਤ ਕਰਦੇ ਹਾਂ ਸਾਰੀ ਅੱਜ ਦੇ ਵਿਸ਼ੇ ਦੀ।
ਬਿਲਕੁਲ
ਸਭ ਤੋਂ ਪਹਿਲੇ ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾ ਛੱਡੋ ਵੀ ਜਿਹੜੀ ਕਮਾਦ ਜਾਂ ਗੰਨੇ ਦੀ ਜਿਹੜੀ ਬਿਜਾਈ ਹੈ, ਇਹ ਕਦੋਂ ਕਦੋਂ ਹੁੰਦੀ ਹੈ?
ਹੂੰ
ਬਿਲਕੁਲ ਡਾਕਟਰ ਸਾਹਿਬ, ਬਹੁਤ ਵਧੀਆ ਸਵਾਲ ਆ ਵੀ ਜਿਹੜੇ ਸਮਾਂ ਵਾ ਇਹਦੀ ਬਿਜਾਈ ਆਪਾਂ ਜਿਹੜੀ ਆ ਦੋ ਸੀਜ਼ਨਾਂ ਦੇ ਵਿੱਚ ਕਰ ਸਕਦੇ।
ਹੂੰ
ਇੱਕ ਸੀਜ਼ਨ ਜਿਹੜਾ ਹੁਣ ਚੱਲ ਰਿਹਾ ਵਾ, ਇਹਨੂੰ ਆਪਾਂ ਪੱਤਝੜ ਦਾ ਕਹਿ ਦਿੰਦੇ ਆ ਸੀਜ਼ਨ, ਜਾਂ ਅੱਸੂ ਕੱਤੇ ਦੀ ਬਿਜਾਈ, ਕਿਉਂਕਿ ਅੱਸੂ ਦਾ ਮਹੀਨਾ ਸੰਗਰਾਂਦ ਜਿਹੜੀ ਆ ਆਪਣੀ ਸ਼ੁਰੂ ਹੋਈ ਆ, ਚੜ੍ਹੀ ਆ, ਉਹਦੇ ਵਿੱਚ ਅਸੀਂ ਇਹ ਮਹੀਨਾ ਜਿਹੜਾ ਵਾ ਸਾਰਾ
ਜੀ ਹਾਂ ਜੀ, ਸ਼ੁਰੂ ਹੋ ਗਿਆ, ਹੋ ਗਿਆ, ਹੋ ਗਿਆ
ਹੂੰ
ਇਕੱਤੀ ਅਕਤੂਬਰ ਤੱਕ ਅਸੀਂ ਇਹਦੀ ਬਿਜਾਈ ਜਿਹੜੀ ਆ ਅੱਸੂ ਕੱਤੇ ਦੀ ਜਿਹੜੀ ਆ ਜਾਂ ਪੱਤਝੜ ਦੀ ਕਹਿ ਲਈਏ,
ਉਹ ਕਰ ਸਕਦੇ। ਲਸੂ ਦਾ ਪੂਰਾ ਮਹੀਨਾ ਤੇ ਕੱਤੇ ਦਾ ਅੱਧਾ ਮਹੀਨਾ।
ਹਾਂ ਕੱਤੇ ਦਾ ਅੱਧਾ ਮਹੀਨਾ, ਤਾਂ ਹੀ ਅੱਸੂ ਕੱਤੇ ਦਾ ਇਹਨੂੰ ਕਹਿ ਦਿੰਦੇ ਆ ਜੀ।
ਜੀ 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 ਜੀ
ਇਹਦੇ ਵਿੱਚ ਆਪਾਂ ਬਿਜਾਈ ਕਰ ਸਕਦੇ ਆ। ਦੂਸਰਾ ਸਾਡਾ ਜਿਹੜਾ ਸੀਜ਼ਨ ਆ ਉਹਦੇ ਵਿੱਚ ਬਹਾਰ ਰੁੱਤ ਦਾ ਸੀਜ਼ਨ ਆ, ਜਾਂ ਜਿਹਨੂੰ ਫੱਗਣ ਚੇਤ ਕਹਿ ਦਿੰਦੇ ਆ ਆਪਾਂ, ਵੀ ਅੱਧ ਫਰਵਰੀ ਤੋਂ ਲੈ ਕੇ ਤੇ ਆਪਾਂ ਮਾਰਚ ਦੇ ਜਿਹੜੇ ਆ ਅਖੀਰ ਤੱਕ ਜਿਹੜੀ ਆ ਇਹਦੀ ਬਿਜਾਈ ਕਰ ਸਕਦੇ ਆ।
ਜੀ
ਇਹ ਦੋ ਜਿਹੜੇ ਆ ਮੁੱਖ ਰੂਪ ਦੇ ਵਿੱਚ ਜਿਹੜੇ ਆ ਸੀਜ਼ਨ, ਜਿਹਨੂੰ ਆਪਾਂ ਗੰਨੇ ਦੀ ਬਿਜਾਈ ਦੇ ਜਿਹੜੇ ਆ ਇਹ ਦੋ ਸਮੇਂ ਨੇ ਜਿਨ੍ਹਾਂ ਦੇ
ਬਿਲਕੁਲ ਜੀ,
ਕਾਫੀ ਸਮਾਂ ਸਾਡੇ ਕੋਲ ਡੇਢ ਮਹੀਨਾ ਹੁੰਦਾ ਆ, ਡੂਢ ਮਹੀਨਾ ਉਧਰ, ਡੂਢ
ਵਿੱਚ ਕੀ ਆਪਾਂ ਬਿਲਕੁਲ ਬਿਲਕੁਲ ਆ ਜੀ,
ਕਾਫੀ ਹੈ ਜੀ, ਕਾਫੀ ਹੈ
ਮਹੀਨਾ ਉਧਰ।
ਡੇਢ ਮਹੀਨਾ।
ਸਮਾਂ। ਉਹ ਗੱਲ ਤਾਂ ਇਹ ਆ ਮਿੱਠਾ ਸਿੰਘ ਜੀ, ਉਹ ਖੇਤ ਖਾਲੀ ਹੋਣਗੇ ਫੇਰ ਹੀ ਆ ਨਾ, ਜਦੋਂ ਖੇਤ ਖਾਲੀ ਹੋਣਗੇ ਫਿਰ ਉਦੋਂ ਹੀ ਲਾਉਣੀ ਆਪਾਂ।
ਜੀ ਜੀ ਡੇਢ, ਹਾਂਜੀ ਹਾਂਜੀ, ਹਾਂ ਇਹ ਤੇ ਹੈ, ਪਰ ਡੂਢ ਮਹੀਨਾ ਬਹੁਤ ਹੁੰਦਾ।
ਬਿਲਕੁਲ, ਮੈਂ ਵੀ ਹੁਣ ਫਿਰ ਮੂਡ ਬਣਾਇਆ ਹੋਇਆ, ਮੈਂ ਵੀ ਪੁੱਛ ਲਾਂ ਵੀ ਕਿਸਮਾਂ ਕਿਹੜੀਆਂ ਬੀਜੀਏ। ਅੱਛਾ ਡਾਕਟਰ ਸਾਹਿਬ, ਦੋ ਸੀਜ਼ਨ ਤੁਸੀਂ ਦੱਸੇ ਆ, ਬਾਸਮਤੀ ਸੀ ਵੱਢ ਲਈ ਆ, ਹੁਣ ਆਪਾਂ ਬਿਜਾਈ ਕਰਨੀ
ਹਾਂ, ਬਣਾਓ ਬਣਾਓ,
ਬਿਲਕੁਲ
ਆ, ਮੈਨੂੰ ਲੱਗਦਾ ਹੁਣੇ ਹੀ ਕਰ ਦਿਆਂਗੇ। ਤੇ ਹੁਣ ਜੇ ਕਰਨੀ ਆ ਤਾਂ ਕਿਹੜੀਆਂ ਕਿਸਮਾਂ ਢੁਕਵੀਆਂ ਨੇ ਇਹਦੀਆਂ, ਤੇ ਜੇ ਅਸੀਂ ਫਿਰ ਗਾਂਹ ਫਰਵਰੀ ਮਾਰਚ ਦੇ ਵਿੱਚ ਕਰਨੀ ਆ ਤਾਂ ਕਿਹੜੀਆਂ ਕਿਸਮਾਂ ਨੇ, ਇਹ ਜ਼ਰੂਰ ਸਾਨੂੰ ਦੱਸੋ।
ਬਹੁਤ ਵਧੀਆ ਵਾ ਜੀ ਚੌਹਾਨ ਸਾਹਿਬ।
ਹਾਂ ਬਿਲਕੁਲ
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਆਪਾਂ ਜਦੋਂ ਵੀ ਕਮਾਦ ਦੀ ਬਿਜਾਈ ਕਰਨੀ ਆ, ਉਹਦੇ ਵਿੱਚ ਸਾਨੂੰ ਇਹ ਮਨ ਬਣਾਉਣਾ ਪੈਣਾ ਵਾ ਵੀ ਸਾਡਾ ਜਿਹੜਾ ਵਾ ਇਹ ਇਕੱਲੀ ਸਾਡੀ ਇੱਕ ਛੇ ਮਹੀਨੇ ਦੀ ਫਸਲ ਨਹੀਂ ਆ, ਇਹ ਬਾਰਾਂ ਤੋਂ ਚੌਦਾਂ ਮਹੀਨੇ ਦੀ ਫਸਲ ਆ।
ਹੂੰ
ਜੀ।
ਜੀ ਜੀ
ਠੀਕ ਹੈ ਜੀ। ਫਿਰ ਆਪਾਂ ਇਹਦੇ ਵਿੱਚੋਂ ਇੱਕ ਨਹੀਂ ਆਪਾਂ ਦੋ ਤਿੰਨ ਫਸਲਾਂ ਲੈਣੀਆਂ, ਇੱਕ ਜਿਹੜੀ ਲਹਿਰੀ ਜਾਂ ਬੀਜੜ ਜਿਹੜੀ ਆਪਾਂ ਹੁਣ ਬਿਜਾਈ ਕਰਦੇ ਹਾਂ, ਮੁੜ ਕੇ ਇਹਦਾ ਮੋਢਾ ਆਪਾਂ ਰੱਖਣਾ ਵਾ ਸਾਲ ਜਾਂ ਦੋ ਸਾਲ ਤੱਕ ਆਪਾਂ ਉਹ ਲੈਂਦੇ ਹਾਂ।
ਹਾਂਜੀ।
ਹੂੰ
ਇਸ ਕਰਕੇ ਇਹ ਸਭ ਤੋਂ ਪਹਿਲਾਂ ਤੇ ਇਹ ਆਪਾਂ ਨੂੰ ਮਨ ਬਣਾਉਣਾ ਪੈਣਾ ਵੀ ਅਸੀਂ ਇਹਦੀ ਘੱਟੋ ਘੱਟ ਜਿਹੜਾ ਵਾ ਤਿੰਨ ਸਾਲ ਚਾਰ ਸਾਲ ਜਾਂ ਆਪਣੀ ਇਹ ਫਸਲ ਜਿਹੜੀ ਆ ਰੱਖਣੀ ਆ।
ਹੂੰ
ਉਸ ਹਿਸਾਬ ਨਾਲ ਆਪਾਂ ਜਿਹੜੀ ਆ ਕਿਸਮਾਂ ਦੀ ਚੋਣ ਵੀ ਕਰਨੀ ਆ, ਉਸ ਹਿਸਾਬ ਨਾਲ ਆਪਣਾ ਮਨ ਬਣਾਉਣਾ ਵੀ ਕਿੰਨੀ ਕਿੰਨਾ ਰਕਬਾ ਆਪਾਂ ਇਹਦੇ ਥੱਲੇ ਲਿਆਉਣਾ ਵਾ।
ਹੂੰ ਹੂੰ
ਹੁਣ ਇਸ ਸੀਜ਼ਨ ਦੇ ਵਿੱਚ ਸਾਨੂੰ ਜਿਹੜੀ ਆ ਅਗੇਤੀਆਂ ਕਿਸਮਾਂ ਜਿਹੜੀਆਂ, ਕਿਉਂਕਿ ਇਹਦੇ ਵਿੱਚ ਕਿਸਮਾਂ ਦੇ ਵਿੱਚ ਵੀ ਦੋ ਗਰੁੱਪ ਨੇ।
ਹੂੰ
ਇੱਕ ਸਾਡਾ ਆ ਜਾਂਦਾ ਵਾ ਅਗੇਤੀਆਂ ਕਿਸਮਾਂ ਆ ਜਾਂਦੀਆਂ ਵਾ, ਇੱਕ ਸਾਡੇ ਕੋਲ ਦਰਮਿਆਨੀਆਂ ਤੇ ਪਛੇਤੀਆਂ ਕਿਸਮਾਂ ਆਉਂਦੀਆਂ ਵਾ।
ਜੀ।
ਇਸ ਜਿਹੜਾ ਸੀਜ਼ਨ ਆ ਸਾਡਾ ਆ ਜਿਹੜੀ ਆ ਆਪਣੀ ਅਸੂ ਕੱਤੇ ਵਾਲੀ ਬਿਜਾਈ ਆ, ਇਹਦੇ ਵਿੱਚ ਆਪਾਂ ਅਗੇਤੀਆਂ ਕਿਸਮਾਂ ਜਿਹੜੀਆਂ ਵਾ ਉਹਨਾਂ ਨੂੰ ਹੀ ਪਹਿਲ ਦੇਣੀ ਆ। ਜਿਹੜੀਆਂ ਦਰਮਿਆਨੀਆਂ ਪਛੇਤੀਆਂ ਵਾ ਇਹਨਾਂ ਨੂੰ ਆਪਾਂ ਦੂਸਰੇ ਸੀਜ਼ਨ ਦੇ ਵਿੱਚ ਜਿਹੜਾ ਵਾ ਉਹ ਲੈ ਜਾਣਾ, ਉਦੋਂ ਅਗੇਤੀਆਂ ਵੀ ਕਰਨੀਆਂ ਤੇ ਇਹਨਾਂ ਦੀ ਬਿਜਾਈ ਕਰਨੀ।
ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਿਸਮਾਂ ਹੈ ਕਿਹੜੀਆਂ ਕਿਹੜੀਆਂ?
ਹਾਂਜੀ,
ਹਾਂ, ਮੈਂ ਉਹੀ ਪੁੱਛਣਾ ਚਾਹੁੰਦਾ ਸੀ ਵੀ ਕਿਹੜੀ ਕਿਸਮ ਆਪਾਂ ਬੀਜੀਏ
ਹਾਂ, ਇਹ ਤੇ ਤੁਸੀਂ
ਬਿਲਕੁਲ ਬਿਲਕੁਲ ਆ ਜੀ।
ਵਧੀਆ ਝਾੜ ਦੇਵੇ।
ਕਿਸਮਾਂ ਦੀ ਚੋਣ ਬਾਰੇ ਦੱਸਤਾ ਨਾ ਸਾਨੂੰ, ਅਗੇਤੀਆਂ ਇਸ ਵੇਲੇ ਚੁਣਨੀਆਂ
ਹਾਂਜੀ,
ਹਾਂ
ਜਿਹੜੀਆਂ ਮੁੱਖ ਸਮੇਂ ਦੀਆਂ ਤੇ ਪਛੇਤੀਆਂ, ਤਾਂ ਇਹ
ਜੀ ਜੀ।
ਬਿਲਕੁਲ ਬਿਲਕੁਲ
ਕਿਹੜੀਆਂ ਕਿਹੜੀਆਂ ਕਿਸਮਾਂ ਵਾ ਜਿਹੜੀਆਂ ਸਾਡੇ ਲਈ ਢੁਕਵੀਆਂ ਨੇ?
ਬਿਲਕੁਲ ਬਿਲਕੁਲ ਹੈ ਜੀ। ਇਸ ਸੀਜ਼ਨ ਦੇ ਵਿੱਚ ਅਗੇਤੀਆਂ ਕਿਸਮਾਂ ਦੇ ਵਿੱਚ ਸਭ ਤੋਂ ਜਿਹੜੀ ਆਪਣੀ ਟੌਪ ਦੇ ਉੱਤੇ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਕਿਸਮਾਂ ਵਾ, ਉਹਨਾਂ ਦੇ ਵਿੱਚ ਸੀ ਓ ਪੀ ਬੀ ਪਚਾਨਵੇਂ ਕਿਸਮਾਂ।
ਹੂੰ
ਪਚਾਨਵੇਂ।
ਹੂੰ
ਹਾਂਜੀ, ਬਹੁਤ ਵਧੀਆ ਕਿਸਮ ਆ ਜੀ, ਗੰਨੇ ਵੀ ਮੋਟੇ ਆ ਇਹਦੇ, ਬੜਾ ਵਧੀਆ ਇਹਦਾ ਝਾੜ ਆ, ਸਵਾ ਚਾਰ ਸੌ ਕੁਇੰਟਲ ਤੱਕ ਜਿਹੜਾ ਵਾ ਐਵਰੇਜ ਝਾੜ ਇਹਦਾ ਦੇ ਜਾਂਦੀ ਆ।
ਹੂੰ
ਇਹਦਾ ਮਤਲਬ ਇਹ ਨਹੀਂ ਆ ਵੀ ਸਵਾ ਚਾਰ ਸੌ ਹੀ ਦੇਣਾ ਵਾ, ਇਹ ਇੱਕ ਐਵਰੇਜ ਝਾੜ ਆਪਾਂ ਇਹਨੂੰ
ਹੂੰ ਹੂੰ
ਉਹ ਕਿਤੇ ਵੱਧ ਤੇ ਕਿਤੇ ਘੱਟ ਹੋ
ਕਹਿੰਦੇ ਆ, ਕਿਤੇ ਵੱਧ ਆ ਕੋਈ,
ਚਾਰ ਸੌ ਦਸ ਵੀ ਹੋ ਸਕਦਾ, ਚਾਰ ਸੌ ਤੀਹ ਵੀ ਹੋ ਸਕਦਾ।
ਜਾਂਦਾ।
ਇਹ ਜੀ ਪੰਜ ਸੌ ਵੀ ਜਾਂਦਾ ਵਾ, ਛੇ ਸੌ ਤੱਕ ਵੀ
ਅੱਛਾ, ਓ
ਇਹ ਨਾ ਜੀ
ਕੱਢਦੇ ਆ ਲੋਕ।
ਹੋ ਹੋ ਹੋ
ਜਗ੍ਹਾ ਤੇ ਡਿਪੈਂਡ ਕਰਦਾ ਮਿੱਠਾ ਸਿੰਘ ਜੀ, ਉਹ ਏਰੀਏ ਦਾ ਏਰੀਏ ਤੇ ਵੀ ਡਿਪੈਂਡ
ਹਾਂ,
ਕਰਦਾ।
ਕਰਦਾ ਹਨਾ, ਉਹਦੀ ਐਵਰੇਜ ਕੱਢੀ ਹੁੰਦੀ ਆ।
ਫਿਰ ਇਹ ਵੀ ਆ ਵੀ ਤੁਸੀਂ ਫਸਲ ਦਾ ਕਿੰਨਾ ਧਿਆਨ ਰੱਖਦੇ ਹੋ, ਉਹਦੀ ਸੇਵਾ ਕਿਵੇਂ ਕਰਦੇ ਹੋ,
ਹਾਂ,
ਹਾਂ,
ਇਹ ਸਾਰੀਆਂ ਚੀਜ਼ਾਂ ਤੇ। ਜੇ ਅਸੀਂ ਆਖੀਏ ਵੀ ਬੀਜ ਕੇ ਇਹ ਜਿਹੜੀ ਅਗੇਤੀ ਕਿਸਮ ਆ ਸੀ ਓ ਪੀ ਬੀ ਪਚਾਨਵੇਂ ਤੇ ਅਸੀਂ ਘਰੇ ਬਹਿ ਜਾਈਏ ਤੇ ਚਾਰ ਸੌ ਪੱਚੀ ਕੁਇੰਟਲ ਝਾੜ ਨਹੀਂ ਇਹਨੇ ਦੇਣਾ।
ਨਹੀਂ ਆਉਣਾ, ਨਹੀਂ ਆਉਣਾ, ਸੇਵਾ ਕਰਨੀ
ਨਹੀਂ
ਹਾਂ, ਇਹ ਸਭ ਤੋਂ ਇੱਕ ਨੰਬਰ ਤੇ ਕਿਸਮ ਜਿਹੜੀ ਆ ਜੀ ਸੀ ਓ ਪੀ ਬੀ ਪਚਾਨਵੇਂ ਆ।
ਪਊਗੀ। ਹੂੰ
ਜੀ।
ਉਹ ਤੋਂ ਬਾਅਦ ਜਿਹੜੀ ਆ ਸੀ ਓ ਪੀ ਬੀ ਜਿਹੜੀ ਆ ਸਾਡੇ ਕੋਲੇ ਬਾਨਵੇਂ ਕਿਸਮ ਆ, ਬਹੁਤ ਵਧੀਆ ਕਿਸਮ ਆ।
ਹੂੰ
ਸਾਡੇ ਕੋਲੇ ਸੀ ਓ ਪੰਦਰਾਂ ਜ਼ੀਰੋ ਤੇਈ ਆ, ਸਾਡੇ ਕੋਲੇ ਸੀ ਓ ਪੀ ਬੀ ਜਿਹੜੀ ਆ ਉਹ ਇਕਾਨਵੇਂ ਕਿਸਮ ਆ, ਸਾਡੇ ਕੋਲੇ ਸੀ ਓ ਇੱਕ ਸੌ ਅਠਾਰਾਂ ਕਿਸਮ ਆ, ਸੀ ਓ ਇੱਕ ਸੌ ਚੌਂਹਠ ਜਿਹੜੀ ਕਿਸਮ ਆ, ਉਹ ਅਸਾਂ ਜਿਹੜੀਆਂ ਵਾ ਇਹ ਬਿਜਾਈ ਇਸ ਸੀਜ਼ਨ ਦੇ ਵਿੱਚ ਜਿਹੜੀ ਆ ਇਹਨਾਂ ਦੀ ਬਿਜਾਈ ਅਸੀਂ ਜਿਹੜੀ ਉਹ ਕਰ ਸਕਦੇ।
ਹੂੰ ਕਰ ਸਕ। ਹੂੰ, ਬਿਲਕੁਲ।
ਹੂੰ ਹੂੰ
ਇਹ ਸਾਰੀਆਂ ਕਿਸਮਾਂ ਬਹੁਤ ਵਧੀਆ, ਤਿੰਨ ਸੌ ਸਾਢੇ ਤਿੰਨ ਸੌ ਦੇ ਸਾਰੀਆਂ ਦਾ ਹੀ ਝਾੜ ਆ, ਪਰ ਜਿਹੜੀ ਮੈਂ ਪਹਿਲੀ ਤੁਹਾਨੂੰ ਕਿਸਮ ਦੱਸੀ ਆ ਪਚਾਨਵੇਂ
ਪਚਾਨਵੇਂ।
ਹੂੰ
ਕਿਸਮ ਜਿਹੜੀ ਆ, ਇਹਦਾ ਜਿਹੜੀ ਯੂਨੀਵਰਸਿਟੀ ਕਹਿੰਦੀ ਆ, ਸਿਫਾਰਿਸ਼ ਕਰਦੀ ਆ, ਜਾਂ ਜਿਹੜੇ ਝਾੜ ਉਹਨਾਂ ਕੱਢੇ ਆ ਉਹ ਚਾਰ ਸੌ ਪੱਚੀ ਕੁਇੰਟਲ ਤੱਕ ਜਿਹੜਾ ਵਾ ਉਹਨਾਂ ਨੇ ਐਵਰੇਜ ਝਾੜ ਦਿੱਤਾ ਜੀ।
ਮਤਲਬ ਜੇ
ਹੂੰ ਹੂੰ
ਜਿਵੇਂ ਮੈਂ ਪਹਿਲਾਂ ਗੱਲ,
ਉਹਦਾ ਝਾੜ ਵਧੀਆ ਲੈਣਾ ਤੇ ਜੇ ਬੱਚੇ ਨੂੰ ਭਲਵਾਨ ਬਣਾਉਣਾ ਤੇ ਸਿਹਤ ਦਾ ਧਿਆਨ ਰੱਖਣਾ ਪਏਗਾ,
ਬਿਲਕੁਲ ਜੀ, ਬਿਲਕੁਲ, ਉਹ ਤਾਂ ਹੈ ਹੀ।
ਬਿਲਕੁਲ ਬਿਲਕੁਲ ਹੈ ਜੀ।
ਹੈ ਨਾ?
ਹਾਂ ਬਿਲਕੁਲ, ਹਾਂਜੀ।
ਹਾਂ।
ਤੇ
ਅੱਛਾ, ਇਹ ਫਿਰ ਚੋਣ ਕਰਨ ਲੱਗਿਆਂ ਹੋਰ ਕਿਹੜੀਆਂ ਗੱਲਾਂ ਨੇ ਜਿਹਦਾ ਅਸੀਂ ਧਿਆਨ ਰੱਖੀਏ?
ਉਹਦੇ ਵਿੱਚ ਹੈ ਜੀ, ਅਸੀਂ ਹੁਣ ਸਭ ਤੋਂ ਪਹਿਲਾਂ ਤੇ ਜਿਹੜਾ ਵਾ ਵੀ ਆਪਾਂ ਕੁੱਲ ਰਕਬਾ ਜਿਹੜਾ ਉਹ ਕਿੰਨਾ ਲਿਆਉਣਾ,
ਅੱਛਾ ਜੀ।
ਹੂੰ
ਕਮਾਦ ਹੇਠ ਲਿਆਉਣਾ ਕਿੰਨਾ ਹੀ ਰਕਬਾ, ਠੀਕ ਹੈ ਜੀ। ਉਹਦੇ ਵਿੱਚ ਸਾਨੂੰ ਜਿਹੜਾ ਵਾ ਵੱਖਰੇ ਵੱਖਰੇ ਅਨੁਪਾਤ ਜਿਹੜਾ ਵਾ ਉਹਦੇ ਵਿੱਚ ਸਾਨੂੰ ਜਿਹੜੀਆਂ ਵਾ ਅਗੇਤੀਆਂ ਕਿਸਮਾਂ ਤੇ ਪਛੇਤੀਆਂ ਕਿਸਮਾਂ, ਦੋਵਾਂ ਕਿਸਮਾਂ ਦਾ ਸਾਨੂੰ ਅਨੁਪਾਤ ਰੱਖਣਾ ਪੈਣਾ।
ਹੂੰ
ਹੂੰ ਹੂੰ ਹੂੰ।
ਇਹ ਨਹੀਂ ਆ ਵੀ ਆਪਾਂ ਕਦੀ ਵੀ ਜਿਹੜੇ ਵਾ ਇੱਕੋ ਜਿਹੜੀ ਆ ਕਿਸਮ ਉਹਦੇ ਥੱਲੇ ਸਾਰਾ ਰਕਬਾ ਨਹੀਂ ਲਿਆਉਣਾ,
ਅੱਛਾ ਜੀ,
ਕਿਉਂਕਿ ਉਹਦਾ ਕਾਰਨ ਵੱਡਾ ਇਹ ਹੁੰਦਾ ਵਾ ਜੀ, ਰੱਬ ਨਾ ਕਰੇ ਕਿਸੇ ਵੇਲੇ ਕੋਈ ਬਿਮਾਰੀ ਵਗੈਰਾ ਆ ਜਾਂਦੀ ਆ, ਕੋਈ ਇਹੋ ਜਿਹਾ ਕੀੜਾ ਮਕੌੜਾ ਹਮਲਾ ਕਰ ਦਿੰਦਾ ਤੇ ਸਾਰੀ ਦੀ ਸਾਰੀ ਸਾਡੀ ਜਿਹੜੀ ਫਸਲ ਆ ਉਹ ਤਬਾਹ ਹੋ ਸਕਦੀ।
ਤਬਾਹ ਹੋ ਜਾਂਦੀ।
ਇਸ ਕਰਕੇ ਇੱਕ ਕਾਰਨ ਇਹ ਆ। ਦੂਜਾ ਕਾਰਨ ਇਹ ਆ ਵੀ ਸਾਨੂੰ ਜੇ ਅਸੀਂ ਇੱਕ ਹੀ ਕਿਸਮ ਲਾ ਲਾਂਗੇ ਤੇ ਸਾਨੂੰ ਜਿਹੜੀਆਂ ਸਾਰੀਆਂ ਪਰਚੀਆਂ ਵਾ ਸਾਡੀਆਂ ਇੱਕ ਗਰੁੱਪ ਦੇ ਵਿੱਚ ਹੀ ਪੈ ਜਾਣਗੀਆਂ, ਤੇ ਉਹ ਪਰਚੀਆਂ ਸਾਨੂੰ ਮਿਲਣ ਦੇ ਵਿੱਚ ਦਿੱਕਤ ਆਊਗੀ ਤੇ ਸਾਨੂੰ ਮਿੱਲ ਦੇ ਵਿੱਚ ਗੰਨਾ ਸਪਲਾਈ ਕਰਨ ਦੇ ਵਿੱਚ ਬਹੁਤ ਵੱਡੀ ਸਮੱਸਿਆ ਆ ਜਾਂਦੀ।
ਹਾਂ,
ਹੂੰ ਹੂੰ
ਸਹੀ ਗੱਲ।
ਇਸ ਕਰਕੇ ਕਿਸਾਨ ਵੀਰਾਂ ਨੂੰ ਇਹ ਮੇਰੀ ਬੇਨਤੀ ਆ ਕਿ ਜਦੋਂ ਵੀ ਆਪਾਂ ਜਿਹੜੀ ਆ ਬਿਜਾਈ ਕਰਨੀ ਆ, ਉਹ 'ਚ ਅਗੇਤੀਆਂ ਤੇ ਦਰਮਿਆਨੀ ਪਛੇਤੀਆਂ ਜਿਹੜੀਆਂ ਵਾ ਉਹਨਾਂ ਕਿਸਮਾਂ ਦੀ ਜਿਹੜੀ ਆ ਸਾਰੀਆਂ ਦੀ ਚੋਣ ਕਰਕੇ ਤੇ ਉਹਦੇ ਅਨੁਪਾਤ ਅਨੁਸਾਰ ਜਿਹੜੀ ਉਹਦੀ ਬਿਜਾਈ ਕਰਨੀ ਆ।
ਹਾਂ
ਬਿਲਕੁਲ ਮਿੱਠਾ ਸਿੰਘ ਜੀ, ਇਹ ਤਾਂ ਗੱਲ ਠੀਕ ਹੈ। ਆ ਪਿੱਛੇ ਜੇ ਆਪਣੇ ਕੈਂਪ ਨਹੀਂ ਸੀ ਲੱਗਿਆ ਪਿੰਡ ਦੇ ਵਿੱਚ, ਉੱਥੇ ਵੀ ਮਾਹਰਾਂ ਨੇ ਕਿਹਾ ਸੀ ਵੀ ਕਿਸਮਾਂ ਜਿਹੜੀਆਂ ਨਾ ਇੱਕ ਤੋਂ ਵੱਧ ਲਾਓ।
ਜੀ ਜੀ। ਨਹੀਂ, ਆ ਡਾਕਟਰ ਸਾਹਿਬ ਨੇ ਬੜੀ ਪਤੇ ਦੀ ਗੱਲ ਦੱਸੀ ਆ ਬਈ ਇੱਕ ਤੇ ਬਿਮਾਰੀ ਫਿਰ ਸਾਰੇ ਪਾਸੇ ਉਹੀ ਪੈ ਜਾਂਦੀ ਆ, ਦੂਜੇ ਪਰਚੀ ਮਿਲਣ ਦਾ ਜਿਹੜੀ ਗੱਲ ਹੁੰਦੀ ਆ ਨਾ, ਕਿਉਂਕਿ ਮੁੱਖ ਤੌਰ ਤੇ ਅਸੀਂ ਫਿਰ ਉਹ ਸਿੱਟਣਾ ਤੇ ਮਿੱਲ 'ਚ ਹੀ ਆ ਨਾ,
ਹੂੰ ਉਹ ਵੀ ਪ੍ਰੋਬਲਮ ਆ ਜਾਂਦੀ ਆ।
ਬਿਲਕੁਲ ਜੀ, ਬਿਲਕੁਲ
ਲੈ ਲੈ ਕੇ ਵੇਚਣਾ ਤੇ ਉੱਥੇ ਹੀ ਆ, ਤੇ ਜੇ ਉੱਥੇ ਕੋਈ ਦਿੱਕਤ ਆਏਗੀ ਤੇ ਫਿਰ ਕਮਾਦ ਲਾਉਣ ਦਾ ਫਾਇਦਾ ਕੀ ਆ?
ਹੂੰ ਹੂੰ
ਇਸ ਕਰਕੇ ਡਾਕਟਰ ਸਾਹਿਬ ਕਹਿੰਦੇ ਆ ਇਹ ਕਿਸਮਾਂ ਜਿਹੜੀਆਂ ਆ ਇਹ ਵੱਖ-ਵੱਖ ਹੀ ਹੋਣੀਆਂ ਚਾਹੀਦੀਆਂ, ਇਹ ਇਹ ਨਹੀਂ ਵੀ ਇੱਕੋ ਹੀ ਸਾਰੀ ਬੀਜ ਦਿਓ, ਕਿਉਂਕਿ ਜਿਵੇਂ ਤੁਸੀਂ ਪਹਿਲੇ ਦੱਸਿਆ ਵੀ ਸਾਲ ਦੀ ਫਸਲ ਆ।
ਹੂੰ ਹੂੰ
ਬਿਲਕੁਲ ਬਿਲਕੁਲ ਆ ਜੀ।
ਹਾਂ
ਇਹ ਕੋਈ ਛੇ ਮਹੀਨੇ ਵਾਲੀ ਫਸਲ ਨਹੀਂ ਆ ਵੀ ਆਪਾਂ ਕੋਈ ਨਹੀਂ ਆ ਅਗਲੀ ਵਾਰੀ ਹੋਰ ਵੱਖਰੀ ਕਰ ਲਾਂਗੇ, ਇਹ ਕਰ ਲਾਂਗੇ।
ਜੀ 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 ਜੀ
ਤੇ ਉਹਦੇ ਵਿੱਚ ਡਾਕਟਰ ਸਾਹਿਬ ਇੱਕ ਹੋਰ ਆ, ਇਹ ਜਿਹੜੀਆਂ ਇਹ ਤੇ ਮੈਂ ਤੁਹਾਨੂੰ ਅਗੇਤੀਆਂ ਕਿਸਮਾਂ ਦੱਸੀਆਂ ਜਿਹੜੀਆਂ ਆਪਾਂ ਹੁਣ ਲਾ ਸਕਦੇ ਆ।
ਹਾਂਜੀ ਹਾਂ ਹਾਂ
ਜਿਹੜੀਆਂ ਮੈਂ ਅਨੁਪਾਤ ਦੀ ਗੱਲ ਕਰ ਰਿਹਾ ਵਾਂ ਜਾਂ ਇਹਨਾਂ ਦੀਆਂ ਪਛੇਤੀਆਂ, ਦਰਮਿਆਨੀਆਂ ਪਛੇਤੀਆਂ ਕਿਸਮਾਂ ਦੀ ਮੈਂ ਗੱਲ ਕਰਦਾ ਵਾਂ, ਉਹਦੇ ਵਿੱਚ ਵੀ ਸਾਡੇ ਕੋਲੇ ਜਿਹੜੀਆਂ ਵਾ ਯੂਨੀਵਰਸਿਟੀ ਦੀਆਂ ਤਕਰੀਬਨ ਸੱਤ ਅੱਠ ਜਿਹੜੀਆਂ ਵਾ ਕਿਸਮਾਂ ਜਿਹੜੀਆਂ ਵਾ ਉਹ ਸਿਫਾਰਿਸ਼ ਕੀਤੀਆਂ ਵਾ।
ਜੀ, ਸਿਫਾਰਿਸ਼ ਕੀਤੀ ਹੈ।
ਹਾਂਜੀ, ਉਹਦੇ ਵਿੱਚ ਸਾਡੀਆਂ ਬਹੁਤ ਵਧੀਆ ਜਿਹੜੀ ਆ ਸੀ ਓ ਪੀ ਬੀ ਸਾਡੇ ਕੋਲੇ ਅਠਾਨਵੇਂ ਕਿਸਮਾਂ, ਠੀਕ ਹੈ ਜੀ। ਉਹਦੇ ਵਿੱਚ ਸਾਡੇ ਕੋਲੇ ਹੋਰ ਕਿਸਮਾਂ ਜਿਹੜੀਆਂ ਵਾ ਉਹਦੇ ਵਿੱਚ ਆ ਜਾਂਦੀ ਆ ਚੁਰਾਨਵੇਂ ਕਿਸਮ ਆ ਜਾਂਦੀ ਆ ਸਾਡੇ ਕੋਲੇ। ਸਾਡੇ ਕੋਲੇ ਇਹ ਚੌਂਹਠ ਆ ਜਾਂਦੀ, ਸੌਰੀ ਅਠਾਸੀ ਕਿਸਮ ਆ ਜਾਂਦੀ ਆ।
ਇਹ ਸਾਰੀ ਆ ਖਾਸ ਕਰਕੇ ਜਿਹੜੀ ਆ ਕਲਰ ਵਾਲਾ ਜਿਹੜਾ ਸਾਡਾ ਏਰੀਆ ਵਾ, ਉੱਥੇ ਅਸੀਂ ਜਿਹੜੀ ਆ ਇਹ ਅਠਾਸੀ ਕਿਸਮ ਜਿਹੜੀ ਆ ਉਹਨੂੰ ਆਪਾਂ ਇਹ ਪ੍ਰੈਫਰ ਕਰਨਾ ਵਾ।
ਹੂੰ ਹੂੰ ਲਾਹੇਵੰਦ ਆ,
ਹਾਂ, ਲਾਹੇਵੰਦ ਆ, ਕਿਉਂਕਿ ਇਹ ਜਿਹੜੀ ਕਲਰ ਨੂੰ ਜਿਹੜੀ ਆ ਇਹ ਟੋਲਰੇਟ ਕਰਦੀ ਆ। ਬਾਕੀ ਕਿਸਮਾਂ ਜੇ ਅਸੀਂ ਉੱਥੇ ਲਾਵਾਂਗੇ ਤੇ ਸਾਡਾ ਉਹ ਝਾੜ ਨਹੀਂ ਆਊਗਾ ਤੇ ਸਾਡੀ ਫਸਲ ਵਧੀਆ ਨਹੀਂ ਹੋਊਗੀ। ਇਸ ਕਰਕੇ ਕਿਸਾਨ ਵੀਰ ਜਿਹੜਾ ਵਾ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣ ਵੀ ਜਿੱਥੇ ਕਿਤੇ ਤੁਹਾਡਾ ਕਲਰ ਵਾਲਾ ਰਕਬਾ ਵਾ, ਉੱਥੇ ਤੁਸੀਂ ਸੀ ਓ ਅਠਾਸੀ ਕਿਸਮ ਜਿਹੜੀ ਆ ਉਸੇ ਨੂੰ ਹੀ ਜਿਹੜਾ ਵਾ ਤੁਸੀਂ ਤਰਜੀਹ ਦੇਣੀ ਆ।
ਉਹ ਲਾਓ, ਤਰਜੀਹ ਦੇਣੀ ਚਾਹੀਦੀ
ਇੱਕ ਮੈਂ ਛੋਟਾ ਜਿਹਾ ਹੋਰ ਕਰ ਦਿੰਦਾ ਜੀ, ਐਰਕੀ ਯੂਨੀਵਰਸਿਟੀ ਵੱਲੋਂ ਸਾਡੇ ਖੇਤਰੀ ਖੋਜ ਕੇਂਦਰ ਕਪੂਰਥਲਾ ਜਿਹੜਾ ਵਾ,
ਬਿਲਕੁਲ ਜੀ, ਬਿਲਕੁਲ ਕਰੋ।
ਜੀ।
ਉਹਨਾਂ ਵੱਲੋਂ ਦਰਮਿਆਨੀ ਪਛੇਤੀ ਦੇ ਵਿੱਚ ਹੁਣੇ ਐਸੇ ਹੀ ਸਾਡੇ ਜਿਹੜੇ ਆ ਸੀਜ਼ਨ ਦੇ ਵਿੱਚ ਇੱਕ ਨਵੀਂ ਵੈਰਾਈਟੀ ਜਿਹੜੀ ਆ ਸੀ ਓ ਪੀ ਬੀ ਨੜਿਨਵੇਂ ਜਿਹੜੀ ਆ ਉਹ ਵੀ ਦਿੱਤੀ ਆ। ਬਹੁਤ ਵਧੀਆ ਉਹਦਾ ਝਾੜ ਆ, ਬਹੁਤ ਵਧੀਆ ਕਿਸਮ ਆ, ਤੇ ਇਹਨੂੰ ਜਿਹੜਾ ਵਾ ਸਾਡੀ ਪੈਕੇਜ ਆਫ ਪ੍ਰੈਕਟਿਸ ਦੇ ਵਿੱਚ ਅਗਲੇ ਸੀਜ਼ਨ ਦੇ ਵਿੱਚ ਆ ਜਾਣੀ ਆ, ਤੇ ਉਹਦਾ ਬੀਜ ਜਿਹੜਾ ਵਾ ਉਥੋਂ ਕਿਸਾਨ ਵੀਰ ਲੈ ਵੀ ਸਕਦੇ ਆ ਖੇਤਰੀ ਖੋਜ ਕੇਂਦਰ ਦੇ ਆਪਣਾ ਕਪੂਰਥਲੇ ਤੋਂ।
ਅੱਛਾ,
ਬਿਲਕੁਲ ਬਿਲਕੁਲ। ਅੱਛਾ
ਕਪੂਰਥਲੇ ਤੋਂ ਬੜਾ ਵੱਡਾ ਹੈ ਜੀ, ਮੈਂ ਵੇਖਿਆ ਉੱਥੇ ਉਹ।
ਹਾਂਜੀ ਹਾਂ ਬਿਲ
ਮਿੱਠਾ ਸਿੰਘ ਜੀ, ਦੇਖੋ ਪਰਚੀਆਂ ਦੀ ਗੱਲ ਚੱਲੀ ਸੀ ਨਾ ਵੀ ਆਪਾਂ ਮਿੱਲ 'ਚ ਹੀ ਲੈ ਕੇ ਜਾਂਦੇ ਹਾਂ ਗੰਨਾ, ਪਰ ਇਹ ਹੋਰ ਵੀ ਬਹੁਤ ਸਾਰੇ ਪਦਾਰਥ ਇਹ ਤੋਂ ਬਣਾਏ ਜਾ ਸਕਦੇ ਆ, ਉਤਪਾਦ ਬਣਾਏ ਜਾ ਸਕਦੇ ਆ ਗੰਨੇ ਤੋਂ, ਹਨਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਡਾਕਟਰ ਸਾਹਿਬ, ਜੇ ਕਿਸੇ ਨੇ ਗੁੜ ਬਣਾਉਣਾ ਜਾਂ ਕੁਝ ਹੋਰ ਚੀਜ਼ ਬਣਾਉਣੀ ਆ ਤਾਂ ਫਿਰ ਕਿਹੜੀਆਂ ਕਿਸਮਾਂ ਦੇ ਲਈ ਸਾਨੂੰ ਪ੍ਰੈਫਰ ਕਰਨਾ ਚਾਹੀਦਾ, ਕਿਹੜੀਆਂ ਕਿਸਮਾਂ ਜ਼ਰੂਰੀ ਨੇ ਵੀ ਉਹਨਾਂ ਤੋਂ ਹੀ ਵਧੀਆ ਉਤਪਾਦ ਬਣ ਸਕਦੇ ਆ?
ਡਾਕਟਰ ਸਾਹਿਬ, ਉਹਦੇ ਵਿੱਚ ਜਿਹੜੀਆਂ ਵਾ ਸੀ ਓ ਪੀ ਬੀ ਜਿਹੜੀ ਆ ਸਾਡੀ ਬਾਨਵੇਂ ਕਿਸਮ ਆ, ਉਹ ਬਹੁਤ ਵਧੀਆ ਵਾ।
ਹੂੰ
ਸੀ ਓ ਜਿਹੜੀ ਆ ਇੱਕ ਸੌ ਅਠਾਰਾਂ ਕਿਸਮ ਸਾਡੀ ਬਹੁਤ ਵਧੀਆ ਵਾ।
ਹੂੰ
ਪਚਾਸੀ ਦਾ ਗੁੜ ਵੀ ਬਹੁਤ ਵਧੀਆ ਬਣਦਾ, ਅਠਾਸੀ ਦਾ ਗੁੜ ਵੀ ਬਹੁਤ ਵਧੀਆ ਬਣਦਾ ਵਾ।
ਜੀ।
ਇਹ ਸਾਰੀਆਂ ਕਿਸਮਾਂ ਵਾ। ਪਰ ਇੱਕ ਗੱਲ ਦਾ ਖਿਆਲ ਰੱਖਣਾ ਵੀ ਅਸੀਂ ਗੰਨਾ ਕੱਚਾ ਨਾ ਹੋਵੇ।
ਹੂੰ
ਤੁਸੀਂ ਵੇਖੋ ਵੀ ਦੁਸਹਿਰੇ ਤੇ ਜਦੋਂ ਆਪਾਂ ਗੰਨਾ ਨਵਾਂ ਕਰਦੇ ਹਾਂ ਤੇ ਉਹ ਇੰਨੀ ਮਿਠਾਸ ਨਹੀਂ ਹੁੰਦੀ।
ਹਾਂਜੀ, ਨਹੀਂ ਹੁੰਦੀ।
ਪੁਰਾਣਾ ਇੱਕ ਕਹਾਵਤ ਬਣੀ ਸੀ ਨਾ ਵੀ ਆਪਾਂ ਆਖਣਾ ਵੀ ਦੁਸਹਿਰੇ ਤੇ ਗੰਨਾ ਜ਼ਰੂਰ ਜਿਹੜਾ ਵਾ ਨਵਾਂ ਕਰਨਾ,
ਹਾਂਜੀ ਹਾਂਜੀ।
ਹੂੰ
ਪਰ ਉਦੋਂ ਇੰਨੀ ਮਿਠਾਸ ਨਹੀਂ ਹੁੰਦੀ। ਅਸੀਂ ਗੁੜ ਉਦੋਂ ਬਣਾਉਣਾ ਵਾ ਜੇ ਅਸੀਂ ਆਹ ਪੱਤਝੜ ਦੇ ਵਿੱਚ ਜਿਹੜੀ ਇਹ ਕਿਸਮਾਂ ਲਾਈਆਂ ਵਾ, ਕਿਉਂਕਿ ਹੁਣ ਅਸੀਂ ਇਹਦੀ ਬਿਜਾਈ ਕਰ ਲਈ ਤੇ ਜਦੋਂ ਇਹਨੂੰ ਨਵੰਬਰ 'ਚ ਜਾ ਕੇ ਤਕਰੀਬਨ ਲਗਭਗ ਜਿਹੜੇ ਵਾ ਸਤੰਬਰ, ਅਕਤੂਬਰ ਤੇ ਨਵੰਬਰ ਦਾ ਇਹ ਬਾਰਾਂ ਚੌਦਾਂ ਮਹੀਨੇ ਦੀ ਜਿਹੜੀ ਆ ਇਹਨੇ ਬਣ ਜਾਣਾ ਵਾ। ਉਦੋਂ ਜੇ ਅਸੀਂ ਇਹਦੀ ਪੜਾਈ ਕਰਾਂਗੇ ਤੇ ਇਹਦੇ ਵਿੱਚੋਂ ਸਾਨੂੰ ਗੁੜ ਦੀ ਮਾਤਰਾ ਬਹੁਤ ਵਧੀਆ, ਬੜੀ ਮਿਠਾਸ ਵਾਲਾ ਗੁੜ।
ਕਿਹੜੀ ਕਿਸਮ ਦੀ ਗੱਲ ਕਰਦੇ ਪਏ ਤੁਸੀਂ?
ਇਹ ਕਿਸਮਾਂ ਜਿਹੜੀਆਂ ਸੀਓ ਮੈਂ ਤੁਹਾਨੂੰ ਦੱਸੀਆਂ ਜੀ, ਜਿਹੜੀਆਂ ਪਚਾਨਵੇਂ, ਛਿਆਨਵੇਂ ਆ, ਬਾਨਵੇਂ ਆ, ਇਹਦੇ ਵਿੱਚ ਚੌਂਹਠ ਆ।
ਅਠਾਸੀ ਅਠਾਰਾਂ। ਅੱਛਾ ਅੱਛਾ,
ਚੌਂਹਠ ਬਹੁਤ ਪੁਰਾਣੀ ਕਿਸਮ ਆ ਜੀ, ਉੱਨੀ ਸੌ ਪਝੱਤਰ ਤੋਂ ਨਿੱਕੇ ਨਿੱਕੇ ਹੁੰਦੇ ਆ ਜਿਹੜੇ ਆ ਜੀ, ਚੌਂਹਠ ਕਿਸਮ ਦਾ ਹੀ ਆਪਾਂ ਸੁਣਦੇ ਸਾਂ, ਇਹਦਾ ਹੀ ਕਮਾਦ ਤੋਂ ਜਿਹੜਾ ਸੀਗਾ ਲੋਕ ਗੁੜ ਬਣਾਉਂਦੇ ਸੀਗੇ ਜ਼ਿਆਦਾ।
ਬਹੁਤ ਸਾਡੇ ਵੇਲਿਆਂ 'ਚ ਹੁੰਦੀ ਸੀ ਜੀ। ਹਾਂਜੀ ਹਾਂਜੀ।
ਹੁਣ ਜਿਹੜੀ ਆ ਅਠਾਸੀ ਆ, ਪਚਾਸੀ ਆ, ਬਾਨਵੇਂ ਆ, ਸੀ ਓ ਪੀ ਬੀ, ਇਹ ਸਾਰੀਆਂ ਕਿਸਮਾਂ ਜਿਹੜੀਆਂ ਵਾ
ਮਤਲਬ ਬੇਫਿਕਰ ਹੋ ਕੇ ਅਸੀਂ ਇਹ ਬੀਜ ਸਕਦੇ ਹਾਂ, ਇਹਨਾਂ ਤੋਂ ਅਸੀਂ ਉਤਪਾਦ ਬਣਾ ਸਕਦੇ ਹਾਂ, ਹਨਾ।
ਬਣਾ ਸਕਦੇ ਆ ਜੀ, ਬਹੁਤ ਵਧੀਆ।
ਕੀ ਸੋਚਦੇ ਹੋ ਡਾਕਟਰ ਸਾਹਿਬ, ਗੁੜ ਤੋਂ ਇਲਾਵਾ ਹੋਰ ਅਸੀਂ ਕਿਹੜਾ ਕਿਹੜਾ ਉਤਪਾਦ ਬਣਾਈਏ ਤਾਂ ਕਿ ਆਹ ਜਿਹੜਾ ਸਾਡਾ ਖੀਸਾ ਵੀ ਭਰਿਆ ਰਹੇ?
ਹੂੰ ਹਾਂ ਹਾਂ, ਵੇਲੇ ਗੱਲ ਵੀ ਬਹੁਤ ਵਧੀਆ ਪੁੱਛੀ ਆ ਤੁਸੀਂ।
ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ। ਇਹਦੇ ਵਿੱਚ ਇਹ ਮਿੱਠਾ ਸਿੰਘ ਜੀ, ਸਭ ਤੋਂ ਜਿਹੜੀ ਮੇਨ ਆ ਉਹ ਤੇ ਆਪਾਂ ਵਾ ਵੀ ਜਿਹੜੀ ਆਪਾਂ ਰੋਹ ਵੇਚ ਲੈਂਦੇ ਹਾਂ।
ਹਾਂ
ਹੂੰ
ਇਹ ਸਭ ਤੋਂ ਜਿਹੜਾ ਸੌਖਾ ਉਤਪਾਦ ਜਿਹੜਾ ਵਾ, ਇਹ ਜਿਹੜਾ ਲੋਕ ਥਾਂ ਥਾਂ ਦੇ ਉੱਤੇ ਤੁਸੀਂ ਵੇਖੋ ਆਪਣੇ ਲੱਗੇ ਆ, ਲਾਏ ਆ, ਵੇਲਣੇ ਲਾਏ ਹੁੰਦੇ ਆ, ਛੋਟੇ ਛੋਟੇ ਰਿਕਸ਼ਿਆਂ ਦੇ ਉੱਤੇ, ਰੇਹੜਿਆਂ ਦੇ ਉੱਤੇ ਲੱਗੇ ਆ।
ਹਾਂ, ਲਾਏ ਵੇਲਣੇ ਲਾਏ ਆ। ਹਾਂਜੀ ਹਾਂਜੀ
ਸਭ ਤੋਂ ਮੁੱਖ ਉਤਪਾਦ ਤੇ ਇਹਦਾ ਜਿਹੜਾ ਵਾ ਇਹ ਚੱਲ ਰਿਹਾ ਵਾ ਰੋਹ ਜਿਹੜੀ ਆ ਗਰਮੀਆਂ ਦੇ ਵਿੱਚ, ਕਿਉਂਕਿ ਤੁਸੀਂ ਕੋਈ ਜੂਸ ਪੀਣ ਜਾਓ ਤੇ ਤੁਹਾਨੂੰ ਚਾਲੀ ਪੰਜਾਹ ਰੁਪਏ ਤੋਂ ਘੱਟ ਕੋਈ ਗਲਾਸ ਨਹੀਂ ਮਿਲਦਾ, ਆਪਾਂ ਆਮ ਵੇਖਿਆ ਵਾ ਜੀ।
ਹਾਂ ਹਾਂ,
ਤੇ ਇਹ ਅਜੇ ਵੀ ਜਿਹੜਾ ਗਰੀਬ ਆਦਮੀ ਜਿਹੜਾ ਵਾ ਉਹਨੂੰ ਇਹ ਦਸ ਰੁਪਈਏ ਦੇ ਵਿੱਚ, ਪੰਦਰਾਂ ਰੁਪਈਏ, ਵੀਹ ਰੁਪਈਏ ਦੇ ਵਿੱਚ ਬਹੁਤ ਵਧੀਆ ਗਰਮੀ ਦੇ ਵਿੱਚ ਜਦੋਂ ਬਹੁਤ ਕੜੇ ਵਾਲਾ ਗਲਾਸ ਮਿਲ ਜਾਂਦਾ ਵਾ ਜੀ।
ਵਾਹਵਾ ਕੜੇ ਵਾਲਾ ਗਲਾਸ ਮਿਲ ਜਾਂਦਾ।
ਸਭ ਤੋਂ ਮੇਨ ਉਤਪਾਦ ਤੇ ਜਿਹੜਾ ਇਹ ਆ।
ਹਾਂਜੀ
ਡਾਕਟਰ ਸਾਹਿਬ, ਮੈਂ ਇੱਕ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਂ ਦੋ ਹਜ਼ਾਰ ਨੌ ਦੇ ਵਿੱਚ ਨਾ ਜੀ ਬੰਗਲੌਰ ਇੱਕ ਟ੍ਰੇਨਿੰਗ ਤੇ ਗਿਆ, ਵਿਭਾਗ ਵੱਲੋਂ ਮੇਰੀ ਟ੍ਰੇਨਿੰਗ ਲੱਗੀ, ਤੇ ਅਸੀਂ ਸ਼ਾਮ ਨੂੰ ਜਦੋਂ ਸਾਡੇ ਕੋਲ ਵਿਹਲਾ ਟਾਈਮ ਹੋਣਾ ਤੇ ਚਲੇ ਜਾਣਾ, ਚਲੋ ਬਾਜ਼ਾਰ ਘੁੰਮ ਆਈਏ, ਸ਼ਹਿਰ ਵੱਡਾ ਵਾ।
ਜੀ।
ਉੱਥੇ ਨਾ ਜੀ ਦੁਕਾਨਾਂ ਸੀਗੀਆਂ, ਦੁਕਾਨਾਂ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗੰਨੇ ਜਿਹੜੇ ਸੀਗੇ ਬੜੇ ਧੋ ਬਣਾ ਕੇ ਫਰਿੱਜ ਦੇ ਵਿੱਚ ਰੱਖੇ, ਅਗਲੇ ਬੰਨੇ ਕਾਊਂਟਰ ਬਣਾਇਆ ਬਕਾਇਦਾ, ਉਹਨਾਂ ਟੰਗੇ ਸੀ ਵੀ ਸਾਡੇ ਕੋਲ ਕਿਹੜੇ ਕਿਹੜੇ ਫਲੇਵਰ ਦੇ ਵਿੱਚ ਤੁਸੀਂ ਜਿਹੜੀ ਹੈ ਰੋਹ ਪੀ ਸਕਦੇ।
ਹਾਂ ਹਾਂ,
ਕਿਆ
ਓਹ ਕਿਆ ਬਾਤ ਆ, ਕਿਆ ਬਾਤ।
ਦੋ ਹਜ਼ਾਰ ਨੌ ਦੀ ਮੈਂ ਗੱਲ ਤੁਹਾਨੂੰ ਦੱਸ ਰਿਹਾ ਜੀ।
ਮਤਲਬ ਸੁਰਮਾ ਮਟਕਾਉਂਦੇ ਸੀ, ਪਾਉਂਦੇ ਨਹੀਂ ਸੀ।
ਮਟਕਾਉਂਦੇ ਮਟਕਾਉਂਦੇ ਜੀ ਉਹਦੇ ਵਿੱਚ ਅਸੀਂ ਕਦੀ ਉਹਨੂੰ ਕਹਿਣਾ ਜੀ ਸਾਨੂੰ ਅੱਜ ਜਿਹੜਾ ਅਦਰਕ ਵਾਲਾ ਫਲੇਵਰ ਦੇ ਦਿਓ, ਕਦੀ ਉਹਨੂੰ ਕਹਿਣਾ ਜੀ ਪੂਦਨੇ ਵਾਲਾ, ਕਦੀ ਉਹਨੂੰ ਕਹਿਣਾ ਜੀ ਸਾਨੂੰ ਨਿੰਬੂ ਵਾਲਾ।
ਹਾਂ ਹਾਂ
ਉਹ ਮਤਲਬ ਵੱਖਰੇ ਵੱਖਰੇ ਫਲੇਵਰ ਬਣਾ ਕੇ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਇੱਥੇ ਸਾਡੇ ਪੰਜਾਂ ਰੁਪਈਆਂ ਦਾ ਗਲਾਸ ਮਿਲਦਾ ਸੀਗਾ, ਉਸ ਟਾਈਮ ਦੇ ਉੱਤੇ ਉਹ ਪੰਦਰਾਂ ਤੋਂ ਵੀਹ ਰੁਪਏ ਦਾ ਗਲਾਸ ਉਹਨਾਂ ਦੁਕਾਨਾਂ ਦੇ ਵਿੱਚ ਵੇਚ ਰਹੇ ਸੀ ਬਹੁਤ ਸਾਫ਼ ਸੁਥਰੇ ਢੰਗ ਨਾਲ
ਹਾਂ ਹਾਂ,
ਬਿਲਕੁਲ ਜੀ ਬਿਲਕੁਲ,
ਰੱਖ।
ਤੁਸੀਂ ਦੇਖੋ ਇੰਨਾ ਕੁ ਅਦਰਕ ਅਦਰਕ ਪਾ ਕੇ ਦਸ ਰੁਪਏ ਵੱਧ ਗਏ।
ਕਹਿਣ ਦਾ ਭਾਵ ਬਿਲਕੁਲ ਇੱਕ ਤਾਂ ਹੋ ਗਿਆ ਰਸ ਜੀ।
ਆ
ਹਾਂਜੀ, ਹੋਰ?
ਅੱਛਾ, ਹੋਰ ਕੀ ਬਣਾ ਸਕਦੇ ਹਾਂ ਜੀ ਇਹ ਤੋਂ?
ਹੋਰ ਇਹਦੇ ਵਿੱਚੋਂ ਮੇਨ ਉਤਪਾਦ ਜਿਹੜਾ ਵਾ ਉਹ ਆ ਸਾਡਾ ਗੁੜ,
ਹੂੰ
ਕਿਉਂਕਿ ਤੁਸੀਂ ਵੇਖੋ ਵੀ ਆਮ ਆਉਂਦਾ ਵਾ ਜੀ ਸਿਆਲ ਦੇ ਵਿੱਚ, ਉਹ ਕਹਿੰਦੇ ਜੀ ਗੁੜ ਖਾਓ, ਖਜੂਰਾਂ ਖਾਓ, ਕਿਉਂਕਿ ਗੁੜ ਕੈਲਸ਼ੀਅਮ, ਫਾਸਫੋਰਸ ਤੇ ਲੋਹੇ ਦਾ ਬੜਾ ਵੱਡਾ ਭੰਡਾਰ ਆ।
ਹੂੰ
ਹੂੰ
ਜੀ।
ਕਿਉਂਕਿ ਜਿਨ੍ਹਾਂ ਬੰਦਿਆਂ ਨੂੰ ਆਮ ਕਰਕੇ ਅਨੀਮੀਆ ਜਾਂ ਲੋਹੇ ਦੀ ਘਾਟ ਵਗੈਰਾ ਹੁੰਦੀ ਆ, ਉਹਦੇ 'ਚ ਉਹ ਕਹਿੰਦੇ ਆ ਜੀ ਆਹ ਚੀਜ਼ਾਂ ਖਾਓ, ਤੇ ਉਹਦੇ ਵਿੱਚ ਗੁੜ ਜਿਹੜਾ ਵਾ ਬਹੁਤ ਵਧੀਆ ਉਤਪਾਦ ਆ।
ਹੂੰ
ਹੂੰ
ਹੁਣ ਤੁਸੀਂ ਵੇਖੋ ਖੰਡ ਜਿਹੜੀ ਆ ਉਹ ਤਰਤਾਲੀ ਰੁਪਈਏ ਬਾਜ਼ਾਰ ਦੇ ਵਿੱਚ, ਤਰਤਾਲੀ ਆ, ਮੋਟੀ ਪੰਤਾਲੀ ਲਾ ਲਓ ਤੁਸੀਂ, ਪੰਤਾਲੀ ਹੋ ਜੂਗੀ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਪੰਤਾਲੀ ਹੋ ਜੂ ਵੱਧ ਤੋਂ ਵੱਧ ਲਾ ਲਓ। ਹਾਂਜੀ,
ਗੁੜ ਜਿਹੜਾ ਵਾ ਤੁਸੀਂ ਵੇਖੋ ਗੁੜ ਤੇ ਸਟਾਰਟ ਹੀ ਸੱਠ ਰੁਪਈਏ ਤੋਂ ਹੋਣ ਡਿਆ,
ਘੱਟੋ ਘੱਟ ਅੱਸੀ ਰੁਪਏ ਮਿਲਦਾ ਜੀ ਹੁਣ।
ਅੱਸੀ ਨਹੀਂ ਜੀ।
ਹਾਂ
ਮੈਂ ਜੇ ਤੁਹਾਨੂੰ ਜਿਹੜਾ ਗੁੜ ਦੱਸੂਗਾ ਤੁਸੀਂ ਕਹਿਣਾ ਜੀ ਅੱਛਾ ਇੰਨਾ ਇੰਨਾ ਵੀ ਮਤਲਬ ਗੁੜ ਜਿਹੜਾ ਵਾ ਇਸ ਰੇਟ ਤੇ ਉੱਤੇ ਵਿਕ ਜਾਂਦਾ। ਇੱਕ ਸੌ ਚਾਲੀ ਚਾਲੀ ਰੁਪਈਏ ਕਿਲੋ
ਆ ਹੈ ਜੀ, ਕਈ ਜਗ੍ਹਾ ਤੇ
ਹੂੰ ਆ ਬਿਲਕੁਲ
ਬਹੁਤ
ਡੇਢ ਚੋਂ ਉਹ ਬੜਾ ਸੋਹਣਾ ਉਹਨਾਂ ਨੇ ਬਰਫੀਆਂ ਵਾਂਗੂ ਟੁਕੜੀਆਂ ਜਿਹੀਆਂ ਬਣਾਈਆਂ ਹੁੰਦੀਆਂ ਜੀ।
ਬਿਲਕੁਲ। ਹੂੰ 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 ਹੂੰ
ਬਿਲਕੁਲ ਬਿਲਕੁਲ ਹੈ ਜੀ। ਜਿਹੜਾ ਇੱਕ ਤੇ ਗੁੜ ਆ ਆਪਾਂ ਵੈਸੇ ਮਤਲਬ ਉਹਦੀਆਂ ਪੇਸੀਆਂ ਬਣਾ ਕੇ ਵੇਚ ਦਿੰਦੇ ਹਾਂ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਵੇਖੋ ਵੀ ਪਹਿਲਾਂ ਰੋੜੀਆਂ ਵੱਟ ਕੇ ਜਿਹੜਾ ਵਾ ਤਕਰੀਬਨ ਹਰ ਘਰ ਕਮਾਦ ਲਾਉਂਦਾ ਸੀ।
ਜੀ ਜੀ ਹਾਂਜੀ ਹਾਂਜੀ
ਈਵਨ ਕਿ ਸਾਡੇ ਘਰੇ ਵੀ ਵੇਲਣਾ ਲੱਗਾ ਹੁੰਦਾ ਸੀਗਾ ਜੀ।
ਜੀ
ਉੱਥੇ ਸਾਡੇ ਬਜ਼ੁਰਗ ਜਿਹੜੇ ਆ, ਦਾਦਾ ਜੀ ਸਾਡੇ, ਉਹਨਾਂ ਨੇ ਗੁੜ ਬਣਾਉਣਾ, ਉਹ ਤੋਂ ਉਹ ਪੇਸੀਆਂ ਬਣਾ ਕੇ ਰੱਖਦੇ ਸੀ।
ਹਾਂ
ਫਿਰ ਮੂੰਗਫਲੀ ਦੀਆਂ ਗਿਰੀਆਂ ਕੱਢ ਲੈਣੀਆਂ, ਵਿੱਚ ਸੌਂਫ ਪਾ ਲੈਣੀ, ਉਹਦੀਆਂ ਛੋਟੀਆਂ ਛੋਟੀਆਂ ਟੁਕੜੀਆਂ ਬਣਾ ਕੇ ਤੇ ਉਹ ਗੁੜ ਦਾ ਜਿਹੜਾ ਵਾ ਉਹ ਅਸੀਂ ਖਾਂਦੇ ਰਹੇ ਹਾਂ।
ਹਾਂ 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 ਹਾਂਜੀ। ਉਹ ਆਂਦੇ ਹੁੰਦੇ ਸੀ ਪਤਾ ਚਾਂਸ ਇਹ ਖਾਣ ਲਈ ਬਣਾਇਆ।
ਹਾਂਜੀ
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਸਹੀ ਗੱਲ ਹੈ ਤੁਹਾਡੀ। ਮਤਲਬ ਗੁੜ ਜਿਹੜਾ ਮੁੱਖ ਉਤਪਾਦ ਆ ਸਾਡਾ, ਰੋਹ ਵੀ ਅਸੀਂ ਜਿਹੜੀ ਆ ਉਹ ਵੇਚ ਸਕਦੇ ਆ।
ਹਾਂਜੀ ਹਾਂਜੀ। ਇਹ ਇਹਦੇ ਨਾਲ ਜਿਹੜੀ ਆ ਜੀ ਸ਼ੱਕਰ,
ਸ਼ੱਕਰ ਚੀਨੀ, ਚੀਨੀ ਦੀ ਥਾਂ ਤੇ ਸ਼ੱਕਰ ਵੀ ਵਰਤ ਸਕਦੇ ਹਾਂ ਆਪਾਂ ਬਣਾ ਕੇ।
ਇਹਦੇ ਗੁੜ ਆ ਜੀ ਪਲੱਸ ਸ਼ੱਕਰ।
ਹੂੰ ਹਾਂਜੀ ਹਾਂਜੀ ਹਾਂਜੀ।
ਤੀਜਾ ਉਤਪਾਦ ਜਿਹੜਾ ਵਾ ਸਾਡਾ ਸ਼ੱਕਰ ਆ।
ਜੀ।
ਸ਼ੱਕਰ ਵੇਖੋ, ਪਹਿਲਾਂ ਆਪਾਂ ਚੌਲਾਂ ਦੇ ਉੱਤੇ ਪਾਉਣੀ ਕਿਸੇ ਐਜ਼ ਏ ਮਤਲਬ ਖੰਡ ਦੀ ਜਗ੍ਹਾ। ਹੁਣ ਵੀ ਅੱਜ ਤੁਸੀਂ ਵੇਖੋ ਲੋਕ ਇਸ ਚੀਜ਼ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ।
ਡਾਕਟਰ ਸਾਹਿਬ, ਤੁਸੀਂ ਚੌਲਾਂ ਦੀ ਗੱਲ ਕੀਤੀ ਆ, ਅਸੀਂ ਘੁੰਗਣੀਆਂ ਤੇ ਪਾ ਕੇ ਖਾਂਦੇ ਰਹੇ ਹਾਂ।
ਉਸ ਉਹ ਵੇਲਾ ਸੀਗਾ ਜੀ ਜਦੋਂ ਲੋਕ ਮਤਲਬ ਜਿਹੜੇ ਸੀ ਘਰ ਦੇ ਉਤਪਾਦ ਬਣਾ ਕੇ, ਇੱਕ ਤੇ ਸ਼ੁੱਧ ਹੋਣਾ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਮਿਲਾਵਟ ਦਾ ਨਹੀਂ ਆ, ਕੋਈ ਕੁਛ ਨਹੀਂ ਆ।
ਹਾਂ ਹਾਂ
ਸਾਰੇ ਘਰਾਂ ਦੇ ਵਿੱਚ ਜਿਹੜਾ ਸੀਗਾ ਗੁੜ ਤੇ ਸ਼ੱਕਰ ਇਹ ਸਾਰਾ ਮੁੱਕਦੇ ਨਹੀਂ ਸੀਗੇ।
ਬਿਲਕੁਲ ਬਿਲਕੁਲ।
ਜੀ ਜੀ
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਆਪਾਂ ਤਾਂ ਜੇਬ ਭਰਨੀ ਆ, ਕਹਿਣ ਦਾ ਆਪਾਂ ਉਤਪਾਦ ਵਧੇਰੇ ਬਣ ਤਾਂ ਸਾਨੂੰ ਵਧੀਆ ਫਾਇਦਾ ਹੀ ਆ, ਹਨਾ?
ਹਾਂ, ਚੰਗੀ ਚੀਜ਼ ਪੈਦਾ ਕਰਨੀ ਆ ਤੇ ਜੇਬ ਭਰਨੀ ਆ। ਹਾਂ ਬਿਲਕੁਲ ਬਿਲਕੁਲ,
ਸੋ ਗੱਲ ਇਹ ਵੀ ਇਹ ਜੇਬ ਭਰਨ ਲਈ ਆ ਉਤਪਾਦ ਬਣਾਉਣ ਲਈ ਟ੍ਰੇਨਿੰਗ ਵੀ ਤਾਂ ਲੋੜ ਹੈ ਮਿੱਠਾ ਸਿੰਘ ਜੀ, ਨਹੀਂ
ਇਹ ਤੇ ਪੱਕਾ, ਜੇ ਕੰਮ ਆਉਂਦਾ ਹੀ ਨਹੀਂ ਤੇ ਫਿਰ ਕੀ ਫਾਇਦਾ?
ਫਿਰ ਕੀ ਕਰਾਂਗੇ ਆਪਾਂ, ਹਨਾ?
ਬਿਲਕੁਲ
ਹਾਂ ਨਾ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਭਾਵੇਂ ਜਿੰਨਾ ਮਰਜ਼ੀ ਗੰਨਾ ਲਾਇਆ, ਫਿਰ ਟ੍ਰੇਨਿੰਗ ਕਿੱਥੋਂ ਲਈ ਲੈਣੀ ਪੈਣੀ ਆ ਤੇ ਕਿੱਥੋਂ ਮਿਲਦੀ ਹੈ, ਇਹ ਵੀ ਸਾਨੂੰ ਜ਼ਰੂਰ ਦੱਸੋ
ਬਿਲਕੁਲ ਆ ਜੀ। ਬਿਲ
ਆਹ
ਤੁਸੀਂ।
ਇੱਕ ਬਿਲਕੁਲ ਹੈ ਜੀ।
ਤੁਸੀਂ ਕੀ ਮਦਦ ਕਰਦੇ ਆ ਇਹਦੇ?
ਉਹਦੇ ਵਿੱਚ ਆਪਣੇ ਇੱਕ ਤੇ ਜਿਹੜਾ ਰੋਹ ਤੋਂ ਇਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵੱਲੋਂ ਇਹਦੀ ਬੋਟਲਿੰਗ ਸ਼ੁਰੂ ਕੀਤੀ ਹੈ ਜੀ। ਉਸ ਤਰ੍ਹਾਂ ਰੋਹ ਤੇ ਵੇਖੋ ਆਪਾਂ ਕਿਤੇ ਜਾਂਦੇ ਹਾਂ, ਜਦੋਂ ਅਸੀਂ ਖਲੋਨੇ ਉਦੋਂ ਹੀ ਅਗਲਾ ਵੇਲਣੇ 'ਚ ਗੰਨਾ ਲਾਉਂਦਾ, ਉਦੋਂ ਤਾਜ਼ੀ ਤੁਹਾਨੂੰ ਬਣਾ ਕੇ ਦੇ ਦਿੰਦਾ ਵਾ, ਉਹ ਆਪਾਂ ਪੀ ਲੈਂਦੇ। ਇਹਨੂੰ ਆਪਾਂ ਲੰਮਾ ਸਮਾਂ ਰੱਖ ਨਹੀਂ ਸਕਦੇ। ਪਰ ਯੂਨੀਵਰਸਿਟੀ ਵੱਲੋਂ ਜਿਹੜਾ ਵਾ ਉਹਦੇ ਵਿੱਚ ਫੂਡ ਟੈਕਨੋਲੋਜੀ ਵਿਭਾਗ ਜਿਹੜਾ ਵਾ ਉਹ ਇਸ ਚੀਜ਼ ਦੀ ਜਿਹੜੀ ਆ ਬੋਟਲਸ ਤਿਆਰ ਕਰਦਾ, ਜਿਹੜੀ ਤਕਰੀਬਨ ਕਿ ਛੇ ਸੱਤ ਮਹੀਨੇ ਆਪਾਂ ਇਹ ਰੋਹ ਨੂੰ ਰੱਖ ਸਕਦੇ ਹਾਂ।
ਹੂੰ
ਅੱਛਾ।
ਹਾਂਜੀ, ਪਰ ਇਹ ਆ ਵੀ ਇਹ ਟ੍ਰੇਨਿੰਗ ਆਪਾਂ ਨੂੰ ਉੱਥੋਂ ਪੀ ਏ ਯੂ ਤੋਂ ਲੈਣੀ ਪੈਣੀ ਆ, ਫੂਡ ਟੈਕਨੋਲੋਜੀ ਵਿਭਾਗ ਤੋਂ। ਉਹਨਾਂ ਦੇ ਨਾਲ ਸਾਨੂੰ ਮੈਮੋਰੰਡਮ ਆਫ ਅੰਡਰਸਟੈਂਡਿੰਗ ਜਿਹੜਾ ਐਮ ਓ ਯੂ ਕਹਿੰਦੇ ਆ, ਉਹ ਵੀ ਸਾਈਨ ਕਰਨੇ ਪੈਂਦੇ। ਉਹ ਫਿਰ ਬਕਾਇਦਾ ਤੁਹਾਨੂੰ ਟ੍ਰੇਨਿੰਗ ਦਿੰਦੇ ਆ, ਨਾਲ ਉਹ ਫੀਸ ਵਗੈਰਾ ਜਿਹੜੀ ਆ ਉਹਦੀ ਲੈ ਕੇ ਤੇ ਉਹ ਉਤਪਾਦ ਤੁਸੀਂ ਜਿਹੜਾ ਵਾ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਜੇ ਇਸ ਤਰ੍ਹਾਂ ਦੀ ਬੋਟਲਿੰਗ ਦਾ ਕਰਨਾ ਚਾਹੁੰਦੇ ਹੋ, ਉੱਥੋਂ ਇਹਦੀ ਟ੍ਰੇਨਿੰਗ ਲੈ ਸਕਦੇ ਆ।
ਤੇ ਜਿਹੜਾ ਗੁੜ ਵਗੈਰਾ ਵਾ, ਉਹਦੇ ਵਾਸਤੇ ਜੇ ਆਪਾਂ ਟ੍ਰੇਨਿੰਗ ਲੈਣੀ ਵੀ ਕਿਵੇਂ ਬਣਾਉਣਾ ਵਾ, ਵੈਸੇ ਤੇ
ਜੀ।
ਹੂੰ
ਆਪਣੇ ਬਹੁਤ ਵਧੀਆ ਮਤਲਬ ਜਿਹੜੇ ਆ ਬੰਦੇ ਗੁੜ
ਪੀ
ਮਤਲਬ ਇਹ ਆ ਵੀ
ਬਣਾ ਰਹੇ
ਯੂ ਤੋਂ ਲੈ ਸਕਦੇ ਹਾਂ।
ਕੰਮ ਦੀ ਘਾਟ ਨਹੀਂ, ਤੁਸੀਂ ਮਹਿਕਮੇ ਨਾਲ ਜਿਹੜਾ ਉਹ ਰਾਬਤਾ ਕਾਇਮ ਕਰੋ, ਯੂਨੀਵਰਸਿਟੀ ਨਾਲ ਕੰਮ ਕਰੋ ਤੇ ਤੁਹਾਨੂੰ ਕਮਾਦ ਦੇ ਫਾਇਦੇ ਜਿਹੜੇ ਆ ਉਹ ਦਵਾ ਦੇਣਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਦੇਣਗੇ। ਬਿਲਕੁਲ
ਲਓ ਜੀ ਫਿਰ ਚੌਹਾਨ ਸਾਹਿਬ ਜੀ, ਉਹ ਜੇ ਗੱਲ ਕਰੀਏ ਮੌਸਮ ਦੀ, ਤੇ ਮੌਸਮ 'ਚ ਪਹਿਲੇ ਗੱਲ ਕਰੀਏ ਤਾਪਮਾਨ ਦੀ।
ਜੀ। ਹਾਂਜੀ, ਆ ਗਿਆ। ਅੱਛਾ ਜੀ।
ਪਿਛਲੇ ਚੌਵੀ ਘੰਟਿਆਂ 'ਚ ਜਿਹੜਾ ਤਾਪਮਾਨ ਆ ਨਾ, ਉਹ ਜਲੰਧਰ ਵੱਧ ਤੋਂ ਵੱਧ ਰਿਹਾ ਤੇਤੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਪੱਚੀ ਡਿਗਰੀ ਸੈਲਸੀਅਸ।
ਹੂੰ ਅੱਛਾ ਜੀ। ਹੂੰ
ਗੁਰਦਾਸਪੁਰ 'ਚ ਪੈਂਤੀ ਤੇ ਚੌਵੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ।
ਹੂੰ
ਫਿਰੋਜ਼ਪੁਰ 'ਚ ਵੱਧ ਤੋਂ ਵੱਧ ਛੱਤੀ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਅੱਠ।
ਹੂੰ
ਪਟਿਆਲਾ 'ਚ ਪੈਂਤੀ ਦਸ਼ਮਲਵ ਤਿੰਨ ਤੇ ਪੱਚੀ ਦਸ਼ਮਲਵ ਇੱਕ। ਅੰਮ੍ਰਿਤਸਰ 'ਚ ਵੱਧ ਤੋਂ ਵੱਧ ਚੌਂਤੀ ਦਸ਼ਮਲਵ ਅੱਠ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਚਾਰ। ਤੇ ਬਠਿੰਡਾ 'ਚ ਜਿਹੜਾ ਤਾਪਮਾਨ ਆ ਇਹ ਸੈਂਤੀ ਡਿਗਰੀ ਵੱਧ ਤੋਂ ਵੱਧ ਰਿਹਾ ਜੀ ਤੇ ਪੱਚੀ ਦਸ਼ਮਲਵ ਚਾਰ ਘੱਟ ਤੋਂ ਘੱਟ ਰਿਹਾ ਤਾਪਮਾਨ।
ਹੂੰ
ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਉਹ ਇਹ ਆ, ਆਂਦੇ ਆਉਣ ਵਾਲੇ ਚੌਵੀ ਘੰਟਿਆਂ 'ਚ ਜਿਹੜਾ ਮੌਸਮ ਆ ਉਹ ਤਕਰੀਬਨ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਜੀ
ਕਿਸਾਨ ਵੀਰੋ ਤੇ ਭੈਣੋ, ਜੇ ਤੁਸੀਂ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਸੁਝਾਅ ਸਾਡੇ ਪ੍ਰੋਗਰਾਮ ਦੇ ਸੰਬੰਧੀ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਹੂੰ
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਕਮਾਦ ਦਾ ਟਾਈਮ ਆ ਗਿਆ ਜੇ, ਅਜੇ ਹੈਗਾ ਸਮਾਂ, ਸ਼ੁਰੂ ਹੀ ਹੋਇਆ, ਲਾ ਲਓ ਜੇ ਚਾਰ ਪੈਸੇ ਵਟਣੇ ਆ। ਆਪਣਾ
ਫਸਲੀ ਭਿੰਨਤਾ ਲਿਆਈਏ ਨਾਲ। ਹੂੰ
ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ DDPunjabi.
ਬਿਲਕੁਲ ਹੈ।
ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਬਹੁਤ ਬਹੁਤ ਧੰਨਵਾਦ।
ਜੈ ਹਿੰਦ ਜੀ।
ਜੈ ਹਿੰਦ।